ਵੀ ਤੂੰ ਕੋਈ ਜਾਣਦਾ ਤੈਨੂੰ ਕਬੂਤਰਬਾਜ਼ੀ ਨਾ ਤੂੰ ਜਾਣਦਾ ਨਾ ਤੈਨੂੰ ਬੋਲਣਾ ਆਇਆ ਵੀ ਕਬੂਤਰਾਂ ਨੂੰ ਫੀਮ ਦਿੰਦੇ ਆ। ਤੂੰ ਜਾ ਕੇ ਦੇਖਦਾ ਸੀ ਮੈਨੂੰ ਫੀਮ ਦਿੰਦੇ ਆ। ਇੰਨਾ ਕੁ ਪੰਛੀ ਆ, ਇਹਨੂੰ ਅਸੀਂ ਫੀਮ ਦੇ ਦਾਂਗੇ, ਇਹਨੇ ਤਾਂ ਦੋ ਮਿੰਟ 'ਚ ਹੀ ਮਰ ਜਾਣਾ। ਫੀਮ ਤਾਂ ਉਦਾਂ ਨਹੀਂ ਮਿਲਦੀ ਖਾਣ ਤੋਂ, ਤੇ ਅਸੀਂ ਕਬੂਤਰਾਂ ਨੂੰ ਕਿੱਥੋਂ ਦੇ ਦੇਣੀ ਹੈ? ਆ ਚਿੱਟਾ ਤੋਂ ਜਿੰਨਾ ਮਰਜ਼ੀ ਲੈ ਲਓ, ਆ ਚਿੱਟਾ ਤੁਹਾਡਾ ਘਰ ਘਰ ਵਿਕਦਾ ਪਿਆ ਅੱਜ ਕੱਲ੍ਹ। ਉਹ ਤਾਂ ਕੁਛ ਪਾਬੰਦੀਆਂ ਲੱਗੀਆਂ ਨਹੀਂ, ਅੱਜ ਤੱਕ ਕੋਈ ਛੁੱਟਿਆ ਨਹੀਂ ਨਸ਼ਾ। ਤੇ ਹੁਣ ਸਾਡੇ ਕਬੂਤਰ ਬਾਈ ਨੂੰ ਕਹਿੰਦੇ ਫੀਮ ਦਿੰਦੇ ਆ। ਫੀਮ ਪਹਿਲਾਂ ਹੋਵੇ ਵੀ ਤਾਂ ਦਈਏ। ਔਰ ਮੈਂ ਬੱਚਿਆਂ ਨੂੰ ਬਾਅਦ ਚ ਦੇਖੀਦਾ, ਇਹਨਾਂ ਨੂੰ ਦੇਖੀਦਾ। ਸਾਡੇ ਇਹਨਾਂ 'ਚ ਜਾਨ ਵੱਸੀ ਪਈ ਹੈ, ਅਸੀਂ ਇਹਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ। ਜੇ ਇਹ ਸਾਡੇ ਕੋਲ ਚਲੇ ਗਏ, ਅਸੀਂ ਉਦਣ ਮਰ ਗਏ, ਤੇ ਭਗਵੰਤ ਮਾਨ ਆ ਕੇ ਬਹਿ ਕੇ ਦਰੀ ਵਿਛਾ ਕੇ ਆ ਕੇ ਅਫਸੋਸ ਕਰ ਲਵੇ ਸਾਡਾ। ਅਸੀਂ ਕਬੂਤਰ ਅਠਾਈ ਅਠਾਈ ਘੰਟੇ ਉਡਾਤੇ ਹੋਏ, ਅਠਾਈ ਅਠਾਈ ਘੰਟੇ, ਦੋ ਦੋ ਦਿਨ ਕਬੂਤਰ ਉਡਾਤੇ ਹੋਏ ਮੈਂ ਲਾਈਟਾਂ ਦੇ ਉੱਤੇ ਲਾਏ ਹੋਏ ਆ। ਤੇ ਉਹ ਕਹਿੰਦਾ ਵੀ ਨਸ਼ਾ ਦੇ ਕੇ ਉਡਾਉਂਦੇ ਆ, ਉਹਨੂੰ ਕਿ ਅਸੀਂ ਤੇਰੇ ਸਾਹਮਣੇ ਉਡਾਵਾਂਗੇ, ਦੇਸੀ ਚੀਜ਼ਾਂ ਦਾ ਨੁਕਤਾ ਬਣਿਆ ਉਹੀ ਦਵਾਂਗੇ, ਤੇ ਕਬੂਤਰ ਅਠਾਈ ਘੰਟੇ ਵੀ ਉੱਡ ਜਾਂਦਾ ਵਾ। ਇਹ ਭਗਵੰਤ ਮਾਨ ਨੂੰ ਅਸੀਂ ਕਹਿੰਦੇ ਆ ਵੀ ਇਹ ਗੇਮ ਨੂੰ ਤੂੰ ਸਾਡੀ ਨੂੰ ਜ਼ੀਰੋ ਕਰਤਾ ਨਾ, ਤੇ ਤੂੰ ਵੀ ਉਦੋਂ ਜ਼ੀਰੋ ਹੋ ਜਾਣਾ। ਇਹ ਤੈਨੂੰ ਦੱਸਤਾ ਹੀ। ਅੱਗਾਂ ਇਲੈਕਸ਼ਨ ਆ ਰਹੀ ਡੇਢ ਸਾਲ ਬਾਅਦ, ਤੇ ਦੇਖੀ ਹਾਲ ਕੀ ਹੋਣਾ। ਡੀਸੀਆਂ ਨੂੰ ਕੋਈ ਦੱਸਣਾ ਚਾਹੀਦਾ ਵੀ ਇਹ ਗੇਮ ਹੈਗੀ ਹੈ ਸ਼ਾਂਤੀ ਦਾ ਪ੍ਰਤੀਕ। ਜਦੋਂ ਕੋਈ ਮਿਨਿਸਟਰ ਆਂਦਾ ਵੱਡਾ, ਬਾਦਲ ਸਾਹਿਬ ਆਂਦੇ ਸੀਗੇ, ਮੈਂ ਇਹ ਮੁੱਖ ਮੰਤਰੀਆਂ ਕੁਛ ਆਂਦੇ ਸੀਗੇ, ਪ੍ਰਧਾਨ ਮੰਤਰੀ ਕਿਤੇ ਆਂਦਾ ਸੀ, ਉਦੋਂ ਸਰਵਨ ਨੂੰ ਫੋਨ ਆਂਦਾ ਸੀ ਵੀ ਕਬੂਤਰ ਛੱਡਨੇ ਆ। ਉਹ ਡੀਸੀਆਂ ਨੂੰ ਨਹੀਂ ਪਤਾ ਵੀ ਕਿੰਨਾ ਚਿਰ ਦੀ ਗੇਮ ਚੱਲਦੀ ਪਈ ਆ।
ਹੁਣ ਭਗਵੰਤ ਮਾਨ ਦੀ ਸਰਕਾਰ ਤੋਂ ਕਬੂਤਰਬਾਜ਼ ਵੀ ਦੁਖੀ ਹੋ ਗਏ ਜੀ।
ਉਹ ਸਾਰੇ ਹੀ ਦੁਖੀ ਹੈ ਜੀ, ਉਹਦੇ ਕੋਲ ਕੋਈ ਸੁਖੀ ਹੋਇਆ ਕਿਹੜਾ ਸੁਖੀ ਹੋਇਆ ਦੱਸੋ ਪਹਿਲਾਂ ਮੈਨੂੰ। ਉਹ ਜਦੋਂ ਟਾਈਮ ਸੀ ਜੋ ਸਾਡੇ ਉਹ ਕਹੇ ਕਿ ਕਬੂਤਰ ਵੀ ਛੱਡਦਾ ਹੁੰਦਾ ਸੀ ਕਈ ਫੰਕਸ਼ਨਾਂ 'ਚ, ਤੇ ਹੁਣ ਸਾਨੂੰ ਕਹਿੰਦਾ ਜੀ ਇੱਥੇ ਪਾਬੰਦੀ ਆ।
ਇਹ ਸਰਕਾਰ ਨੂੰ ਮਹਿੰਗੀ ਪਊਗੀ ਜੀ।
ਬਹੁਤ ਜ਼ਿਆਦੀ। ਕਬੂਤਰ ਖਿਡਾਰੀ ਪਤਾ ਕਿੰਨਾ ਵਾ? ਇੱਕ ਪਿੰਡ ਦੇ ਵਿੱਚ ਚਲੇ ਜਾਓ, ਚਾਰ ਚਾਰ ਸੌ ਕਬੂਤਰ ਖਿਡਾਰੀ ਇੱਕ ਪਿੰਡ ਦੇ ਵਿੱਚ ਹੀ। ਜਲੰਧਰ ਦੇ ਜ਼ਿਲ੍ਹੇ 'ਚ ਚਲੇ ਜਾਓ, ਹਜ਼ਾਰਾਂ ਕਬੂਤਰ ਖਿਡਾਰੀ ਆ। ਅਸੀਂ ਆਪਣੀ ਮਿਹਨਤ ਕਰਦੇ ਹਾਂ, ਸਾਰਾ ਦਿਨ ਧੁੱਪੇ ਰਹਿੰਦੇ ਖੜੇ, ਤੇ ਭਗਵੰਤ ਮਾਨ ਨੂੰ ਕਹੇ ਦਸ ਮਿੰਟ ਖੜਾ ਹੋ ਕੇ ਦਿਖਾ ਦੇਣ ਧੁੱਪੇ ਸਾਡੇ ਨਾਲ, ਤੇ ਉਹਨੇ ਨਾਲ ਹੀ ਦੌੜ ਜਾਣਾ। ਮੈਂ ਸੱਠ ਸਾਲ ਹੋ ਗਏ ਗੇਮ ਦੇ ਵਿੱਚ ਆ, ਤੇ ਦੇਖੋ ਮੈਂ ਇੰਨਾ ਨਾਂ ਕਮਾਇਆ, ਦੋ ਵਾਰੀ ਵਰਲਡ ਚੈਂਪੀਅਨ ਬਣਿਆ ਆਹ ਗਰੀਨ ਅੱਖਾਂ ਵਾਲੇ ਕਬੂਤਰਾਂ ਕਰਕੇ, ਅਮਰੀਕਾ ਤੋਂ, ਕੈਨੇਡਾ ਤੋਂ।
ਅੱਛਾ, ਕਹਿੰਦੇ ਹੁਣ ਜਿਹੜਾ ਕੋਈ ਕਬੂਤਰਬਾਜ਼ੀ ਕਰੇਗਾ ਉਹਨੂੰ ਜੇਲ੍ਹ 'ਚ ਜਾਣਾ ਪਊਗਾ। ਜੇਲ੍ਹ 'ਚ ਜਾਣ ਨੂੰ ਤਿਆਰ ਹੋ ਕਬੂਤਰਬਾਜ਼ੀ ਲਈ ਜੀ?
ਬਿਲਕੁਲ ਜੀ, ਜੇਲ੍ਹ 'ਚ ਜਾਣਾ ਕਿੰਨੇ ਆ ਤੇ ਫਰੋਡ ਆ, ਤੁਹਾਨੂੰ ਮੈਂ ਦੱਸਦਾ ਪਿਆ, ਇਹ ਤੁਹਾਨੂੰ ਪਤਾ ਲੱਗ ਹੀ ਜਾਣਾ, ਕੋਈ ਗੱਲ ਨਹੀਂ ਹੈਗੀ। ਇਹ ਕਬੂਤਰਬਾਜ਼ੀ ਸ਼ਾਂਤੀ ਦਾ ਪ੍ਰਤੀਕ ਆ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਦੇ ਵਿੱਚ ਕਬੂਤਰਬਾਜ਼ੀ ਤੇ ਪਾਬੰਦੀ ਲੱਗ ਗਈ ਹੈ। ਪਸ਼ੂ ਪਾਲਣ ਵਿਭਾਗ ਵੱਲੋਂ ਪੰਜਾਬ ਦੇ ਸਾਰੇ ਹੀ ਡੀਸੀਜ਼ ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਨੇ ਕਿ ਜੇਕਰ ਕੋਈ ਕਬੂਤਰਬਾਜ਼ੀ ਕਰਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਤਾਂ ਇਸ ਪੂਰੇ ਵਿਸ਼ੇ ਨੂੰ ਲੈ ਕੇ ਸਾਡੇ ਨਾਲ ਸਰਵਣ ਸਿੰਘ ਹੋਣੀ ਮੌਜੂਦ ਨੇ। ਕਬੂਤਰਬਾਜ਼ੀ ਤੇ ਲੱਗੀ ਪਾਬੰਦੀ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ, ਇਹਨਾਂ ਦਾ ਵੀ ਕਬੂਤਰਬਾਜ਼ੀ ਦੇ ਵਿੱਚ ਖਾਸਾ ਨਾਮ ਹੈ, ਤੇ ਗੱਲਬਾਤ ਕਰਦੇ ਹਾਂ। ਸਰਵਣ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡੇ ਲੋਕ ਚੈਨਲ ਨੂੰ ਬਹੁਤ ਆਇਆ thank you, ਸਾਡੇ ਕੋਲ ਆਏ ਆ।
ਤੇ ਕਬੂਤਰਬਾਜ਼ੀ ਦੀ ਮੈਂ ਤੁਹਾਡੇ ਕੋਲ ਗੱਲਾਂ ਸੁਣੀਆਂ, ਮੈਂ ਦੱਸੂਗਾ, ਜਵਾਬ ਵੀ ਦਊਂਗਾ। ਅੱਜ ਤੋਂ ਕੋ ਵੀਹ ਸਾਲ ਪਹਿਲਾਂ ਮੇਨਕਾ ਗਾਂਧੀ ਨੇ ਲੈਟਰ ਪਾਈ ਸੀ ਇਸੇ ਕਾਰਨ ਹੀ ਵੀ ਕਬੂਤਰਬਾਜ਼ੀ ਤੇ ਪਾਬੰਦੀ ਲਾਈ ਜਾਵੇ, ਵੀ ਇਹਨਾਂ ਨੂੰ ਤੁਸੀਂ ਨਸ਼ੇ ਦੇ ਕੇ ਉਡਾਉਂਦੇ ਆ, ਵੀ ਗਲਤ ਉਡਾਉਂਦੇ ਆ, ਤੁਸੀਂ ਗਲਤ ਆਪਣਾ ਇਹਨਾਂ ਨੂੰ ਇਸਤੇਮਾਲ ਕਰਦੇ ਆ। ਮੈਂ ਉਹਨੂੰ ਜਵਾਬ ਦਿੱਤਾ ਸੀ, ਮੈਡਮ ਆਪਣਾ ਤੁਸੀਂ ਮੇਰੇ ਖਿਆਲ 'ਚ ਕਦੀ ਇੰਨੀਆਂ ਗਿਰੀਆਂ ਨਹੀਂ ਖਾਧੀਆਂ ਹੋਣੀਆਂ ਜਿੰਨੀਆਂ ਮੈਂ ਕਬੂਤਰਾਂ ਨੂੰ ਖਵਾਉਂਦਾ। ਇਹਨਾਂ ਦੀ ਇੰਨੀ ਡਾਈਟ ਆ, ਦੇਖੋ ਮਸਕੰਬਰ ਕਿੱਡਾ ਭਾਅ ਕਿੰਨਾ ਮਹਿੰਗਾ ਵਾ, ਕਸਤੂਰੀ ਕਿੱਡੀ ਮਹਿੰਗੀ ਆ, ਫਿਰ ਕੇਸਰ ਕਿੱਡਾ ਮਹਿੰਗਾ ਵਾ, ਛੋਟੀਆਂ ਇਲਾਇਚੀਆਂ ਦੇਖੋ ਕੀ ਭਾਅ ਵਾ। ਫਿਰ ਜਿਹੜੀਆਂ ਚੀਜ਼ਾਂ ਦੀ ਮੈਂ ਡਾਈਟ ਬਣਾ ਕੇ ਦਿੰਦਾ, ਤੇ ਹੁਣ ਇੱਕ ਚੈਨਲ ਨੇ ਪਤਾ ਨਹੀਂ ਕਿਹਾ ਜੀ, ਪਤਾ ਨਹੀਂ ਉਹ ਫਰਾਡ ਹੀ ਬੰਦਾ, ਮੈਨੂੰ ਨਹੀਂ ਪਤਾ ਕਿਹੜੀ ਸੰਸਥਾ ਵਾ, ਬੰਬੇ ਦੀ ਸੰਸਥਾ, ਉਸ ਬੰਦੇ ਨੂੰ ਕਬੂਤਰਬਾਜ਼ੀ ਬਾਰੇ ਪਤਾ ਵੀ ਨਹੀਂ ਹੈਗਾ, ਜਿਸ ਬੰਦੇ ਨੇ ਬੋਲ ਦਿੱਤਾ ਵੀ ਇਹ
ਉਹ ਕਹਿੰਦੇ ਕਬੂਤਰਾਂ ਤੇ ਇਹ ਕਬੂਤਰਬਾਜ਼ ਕਬੂਤਰਬਾਜ਼ ਨੇ ਜਿਹੜੇ ਅਤਿਆਚਾਰ ਕਰਦੇ ਨੇ, ਉਹਨੂੰ ਨਸ਼ਾ ਉਹਨਾਂ ਨੂੰ ਨਸ਼ਾ ਦੇ ਕੇ ਉਡਾਉਂਦੇ ਨੇ ਜੀ।
ਬਿਲਕੁਲ ਨਹੀਂ ਜੀ, ਇਹ ਬਿਲਕੁਲ ਬੰਦਾ ਮੈਂ ਕਹਿੰਦਾ ਫਰਾਡ ਹੈਗਾ ਵਾ, ਉਹਨੂੰ ਕਬੂਤਰਬਾਜ਼ੀ ਬਾਰੇ ਪਤਾ ਹੀ ਨਹੀਂਗਾ। ਉਹਨੂੰ ਕਹਿ ਆਪ ਤਾਂ ਫੀਮ ਖਾ ਕੇ ਦਿਖਾ, ਤੂੰ ਆਪ ਉੱਠ ਕੇ ਦਿਖਾ ਮੰਜੇ ਤੋਂ, ਤੇ ਅਸੀਂ ਕਿੱਦਾਂ ਕਬੂਤਰ ਨੂੰ ਫੀਮ ਖਵਾ ਦਾਂਗੇ, ਅਸੀਂ ਕਿੱਦਾਂ ਮੁਕਾਬਲੇ ਜਿੱਤ ਲਾਂਗੇ? ਅਸੀਂ ਇੰਨੇ ਮੁਕਾਬਲੇ ਜਿੱਤਦੇ ਹਾਂ। ਦੇਖੋ ਅਸੀਂ ਕਬੂਤਰ ਅਠਾਈ ਅਠਾਈ ਘੰਟੇ ਉਡਾਤੇ ਹੋਏ, ਅਠਾਈ ਅਠਾਈ ਘੰਟੇ, ਦੋ ਦੋ ਦਿਨ ਕਬੂਤਰ ਉਡਾਤੇ ਹੋਏ ਮੈਂ, ਲਾਈਟਾਂ ਦੇ ਉੱਤੇ ਲਾਏ ਹੋਏ ਆ। ਤੇ ਉਹ ਕਹਿੰਦਾ ਵੀ ਨਸ਼ਾ ਦੇ ਕੇ ਉਡਾਉਂਦੇ ਆ। ਉਹਨੂੰ ਕਿਹਾ ਅਸੀਂ ਤੇਰੇ ਸਾਹਮਣੇ ਉਡਾਵਾਂਗੇ, ਕੁਛ ਨਹੀਂ ਦੇਵਾਂਗੇ, ਜੋ ਸਾਡਾ ਦੇਸੀ ਚੀਜ਼ਾਂ ਦਾ ਨੁਕਤਾ ਬਣਿਆ ਉਹੀ ਦੇਵਾਂਗੇ। ਤੇ ਕਬੂਤਰ ਅਠਾਈ ਘੰਟੇ ਵੀ ਉੱਡ ਜਾਂਦਾ ਵਾ, ਅਸੀਂ ਉਡਾ ਕੇ ਦਿਖਾਵਾਂਗੇ। ਤੂੰ ਤੂੰ ਕਹਿੰਦਾ ਵੀ ਇਹ ਫੀਮ ਦਿੰਦੇ ਆ ਜੀ, ਆਹ ਦਿੰਦੇ ਆ, ਕੋਈ ਨਸ਼ਾ ਦਿੰਦੇ ਆ, ਬਿਲਕੁਲ ਮੈਂ ਕਹਿੰਦਾ ਗਲਤ ਬੈਨ ਆ। ਇਹ ਬੰਦਾ ਨੂੰ ਜਿਹੜਾ ਬੰਦਾ ਬੋਲਿਆ, ਮੈਂ ਨਹੀਂ ਉਹ ਬੰਦੇ ਨੂੰ ਜਾਣਦਾ, ਉਹ ਬਿਲਕੁਲ ਫਰਾਡ ਆ। ਮੈਨੂੰ ਦੇਖੋ ਅੱਜ ਤੋਂ ਤੁਹਾਨੂੰ ਦੱਸਿਆ, ਮੇਨਕਾ ਗਾਂਧੀ ਨੇ ਲੈਟਰ ਵਿੱਚ ਪਾਈ ਸੀਗੀ, ਮੈਂ ਉਹਨੂੰ ਜਵਾਬ ਦਿੱਤਾ ਸੀਗਾ, ਤੇ ਇਹਨੂੰ ਵੀ ਜਵਾਬ ਦੇ ਦਾਂਗਾ ਮੈਂ ਜਦੋਂ ਕੋਈ ਪੰਗਾ ਪਾਊਂਗਾ ਤਾਂ ਵੀ।
ਅੱਛਾ, ਪਸ਼ੂ ਪਾਲਣ ਵਿਭਾਗ ਵੱਲੋਂ ਜਿਹੜੇ ਇਹ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ ਜਾਂ ਨੋਟੀਫਿਕੇਸ਼ਨ ਦਿੱਤੇ ਜਾਂਦੇ ਨੇ ਸੰਬੰਧਿਤ ਜ਼ਿਲ੍ਹਿਆਂ ਦੇ ਡੀਸੀਜ਼ ਨੂੰ, ਉਹ ਸੋਚ ਸਮਝ ਕੇ ਦਿੰਦੇ ਹੋਣਗੇ ਕਿ ਪਸ਼ੂ ਪਾਲਣ ਵਿਭਾਗ ਵੱਲੋਂ ਸੋਚ ਵਿਚਾਰ ਨਹੀਂ ਕੀਤਾ ਗਿਆ, ਐਂ ਜਿਹੜੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਗਏ ਜੀ?
ਇਹ ਗਲਤ ਬਿਲਕੁਲ ਕਰਤਾ ਜੀ। ਉਹਨਾਂ ਨੂੰ ਪਹਿਲਾਂ ਪੁੱਛਣਾ ਚਾਹੀਦਾ ਸੀਗਾ, ਡੀਸੀਆਂ ਨੂੰ ਵੀ ਦੱਸਣਾ ਚਾਹੀਦਾ ਵੀ ਇਹ ਗੇਮ ਹੈਗੀ ਹੈ ਸ਼ਾਂਤੀ ਦਾ ਪ੍ਰਤੀਕ, ਇਹ ਕਬੂਤਰ ਸ਼ਾਂਤੀ ਦਾ ਪ੍ਰਤੀਕ ਆ। ਜਦੋਂ ਕੋਈ ਮਿਨਿਸਟਰ ਆਂਦਾ ਵੱਡਾ, ਬਾਦਲ ਸਾਹਿਬ ਆਂਦੇ ਸੀਗੇ, ਜਦੋਂ ਭੱਠਲ ਆਂਦੀ ਸੀਗੀ, ਜਦੋਂ ਕੈਪਟਨ ਸਾਹਿਬ ਆਂਦੇ ਸੀ, ਉਦੋਂ ਸਰਵਨ ਸਿੰਘ ਨੂੰ ਫੋਨ ਆਉਂਦੇ ਸੀ ਨਾ ਵੀ ਕਬੂਤਰ ਛੱਡਣੇ ਆ, ਇਕਵੰਜਾ ਛੱਡਣੇ ਆ, ਇਕੱਤੀ ਛੱਡਣੇ ਆ, ਉਦੋਂ ਸਰਵਨ ਸਿੰਘ ਹੀ ਲੈ ਕੇ ਜਾਂਦਾ ਸੀ ਨਾ। ਮੈਂ ਇਹ ਮੁੱਖ ਮੰਤਰੀਆਂ ਕੋਲ ਛਡਾਉਂਦੇ ਸੀਗੇ, ਪ੍ਰਧਾਨ ਮੰਤਰੀ ਕਿਤੇ ਆਂਦਾ ਸੀ ਉਦੋਂ ਸਰਵਨ ਨੂੰ ਫੋਨ ਆਉਂਦਾ ਸੀ ਵੀ ਕਬੂਤਰ ਛੱਡਣੇ ਆ। ਉਦੋਂ ਡੀਸੀ ਆ ਕੇ ਮੇਰੇ ਘਰ ਆ ਕੇ ਦੱਸ ਕੇ ਜਾਂਦੇ ਸੀ ਵੀ ਆਪਾਂ ਕਬੂਤਰ ਛੱਡਣੇ ਆ। ਉਹ ਡੀਸੀਆਂ ਨੂੰ ਨਹੀਂ ਪਤਾ ਵੀ ਕਿੰਨਾ ਚਿਰ ਦੀ ਗੇਮ ਚੱਲਦੀ ਪਈ ਆ। ਮੈਂ ਸੱਠ ਸਾਲ ਹੋ ਗਏ ਗੇਮ ਦੇ ਵਿੱਚ ਆ, ਤੇ ਦੇਖੋ ਮੈਂ ਇੰਨਾ ਨਾਂ ਕਮਾਇਆ, ਦੋ ਵਾਰੀ ਵਰਲਡ ਚੈਂਪੀਅਨ ਬਣਿਆ ਆ ਗਰੀਨ ਅੱਖਾਂ ਵਾਲੇ ਕਬੂਤਰਾਂ ਕਰਕੇ, ਅਮਰੀਕਾ ਤੋਂ, ਕੈਨੇਡਾ ਤੋਂ। ਮੈਂ ਦੇਖੋ ਇੰਨੀ ਮਿਹਨਤ ਕੀਤੀ, ਦੁਨੀਆ 'ਚ ਨਾਂ ਕਮਾਇਆ, ਤੇ ਹੁਣ ਇਹ ਕਬੂਤਰਬਾਜ਼ੀ ਤੇ ਗੇਮ ਤੇ ਕਹਿੰਦੇ ਬੈਨ ਲੱਗ ਗਿਆ। ਮੈਂ ਵੀ ਸੁਣਦਾ ਹੀ ਪਿਆ, ਚੈਨਲਾਂ ਤੇ ਆ ਰਿਹਾ।
ਇੱਕ ਬਿਲਕੁਲ ਫਰਾਡ ਆ, ਮੈਂ ਸਿੱਧੀ ਗੱਲ ਕਹਿੰਦਾ, ਕੋਈ ਇਹ ਕੋਈ ਨਹੀਂ, ਮੈਂ ਇਹਨਾਂ ਤੇ ਯਕੀਨ ਕਰਦਾ ਇਹ ਜਿਹੜੀਆਂ ਗੱਲਾਂ ਕਰਨ ਰਹੇ।
ਅੱਛਾ, ਕਹਿੰਦੇ ਹੁਣ ਜਿਹੜਾ ਕੋਈ ਕਬੂਤਰਬਾਜ਼ੀ ਕਰੇਗਾ ਉਹਨੂੰ ਜੇਲ੍ਹ 'ਚ ਜਾਣਾ ਪਊਗਾ। ਜੇਲ੍ਹ 'ਚ ਜਾਣ ਨੂੰ ਤਿਆਰ ਹੋ ਕਬੂਤਰਬਾਜ਼ੀ ਲਈ ਜੀ?
ਬਿਲਕੁਲ ਜੀ, ਜੇਲ੍ਹ 'ਚ ਜਾਣਾ ਕਿੰਨੇ ਆ ਤੇ ਫਰਾਡ ਆ, ਤੁਹਾਨੂੰ ਮੈਂ ਦੱਸਦਾ ਪਿਆ, ਇਹ ਤੁਹਾਨੂੰ ਪਤਾ ਲੱਗ ਹੀ ਜਾਣਾ, ਕੋਈ ਗੱਲ ਨਹੀਂ ਹੈਗੀ। ਇਹ ਕਬੂਤਰਬਾਜ਼ੀ ਸ਼ਾਂਤੀ ਦਾ ਪ੍ਰਤੀਕ ਆ। ਉਦੋਂ ਜਦੋਂ ਨਾ ਜਦੋਂ ਕੋਈ ਮਿਨਿਸਟਰ ਆਣਾ, ਉਦੋਂ ਸਰਵਨ ਨੂੰ ਫੋਨ ਆਣੇ ਆ ਤੇ ਸਰਵਨ ਨੇ ਹੁਣ ਕੋਰਾ ਜਵਾਬ ਦਊਂਗਾ ਵੀ ਇਹ ਬੰਦੇ ਨੂੰ ਪਹਿਲਾਂ ਬੁਲਾਓ ਬੰਬੇ ਵਾਲੇ ਨੂੰ, ਜਿਹਨੇ ਆ ਕਿਹਾ ਵਾ ਵੀ ਤੂੰ ਕੋਈ ਜਾਣਦਾ ਤੈਨੂੰ ਕਬੂਤਰਬਾਜ਼ੀ ਨਾ ਤੂੰ ਜਾਣਦਾ ਨਾ ਤੈਨੂੰ ਬੋਲਣਾ ਆਇਆ ਵੀ ਕਬੂਤਰਾਂ ਨੂੰ ਫੀਮ ਦਿੰਦੇ ਆ, ਤੂੰ ਕੇ ਦੇਖਦਾ ਸੀ ਮੈਨੂੰ ਫੀਮ ਦਿੰਦੇ ਆ, ਸਾਨੂੰ ਕੋਈ ਸਬੂਤ ਦੇ ਦੇ ਵੀ ਇਹਨਾਂ ਨੂੰ ਫੀਮ ਦਿੰਦੇ ਆ।
ਅੱਛਾ, ਸਰਕਾਰ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ, ਕਾਂਗਰਸ ਪਾਰਟੀ ਦੀ ਸਰਕਾਰ ਵੀ ਰਹੀ ਹੈ। ਪਹਿਲੀਆਂ ਸਰਕਾਰਾਂ ਦੇ ਵਿੱਚ ਅਜਿਹੀਆਂ ਪਾਬੰਦੀਆਂ ਲੱਗੀਆਂ ਸੀਗੀਆਂ ਜੀ ਜਾਨਵਰਾਂ ਤੇ?
ਬਿਲਕੁਲ ਨਹੀਂ ਜੀ, ਮੈਂ ਬਾਦਲ ਸਾਹਿਬ ਸਾਡੇ ਮੁੱਖ ਮੰਤਰੀ ਆ, ਉਹਨਾਂ ਦੇ ਖਾਨਦਾਨ 'ਚ ਕਬੂਤਰਬਾਜ਼ੀ ਦਾ ਸ਼ੌਂਕ ਆ। ਦੇਖੋ, ਉਹਨਾਂ 'ਚ ਮੋਹਨ ਸਿੰਘ ਬਾਦਲ ਕਬੂਤਰ ਉਡਾਉਂਦਾ ਵਾ, ਉਹਨਾਂ ਦੇ ਚਾਚੇ ਦਾ ਮੁੰਡਾ ਹੀ ਆ, ਤੇ ਉਹਨਾਂ ਦੇ ਖਾਨਦਾਨੀ ਕਬੂਤਰਬਾਜ਼ੀ ਚੱਲਦੀ ਹੈ ਬਾਦਲ ਦੇ ਖਾਨਦਾਨ 'ਚ। ਹੱਲੇ ਵੀ ਸਾਡੇ ਵਾਲਦ, ਮੇਰੇ ਖਿਆਲ ਪੰਦਰਾਂ ਵਾਰੀ ਮੈਂ ਅਵਾਰਡ ਬਾਦਲ ਸਾਹਿਬ ਦੇ ਹੱਥੋਂ ਲੈ ਚੁੱਕਾ ਹਾਂ। ਫਿਰ ਦੇਖੋ ਰਜਿੰਦਰ ਕੌਰ ਭੱਠਲ ਆ, ਉਹਨੇ ਵੀ ਕਬੂਤਰ ਰੱਖੇ ਹੋਏ ਚੰਡੀਗੜ੍ਹ ਕੋਠੀ ਦੇ ਵਿੱਚ। ਦੇਖੋ, ਅੱਧੇ ਸਾਡੇ ਮਿਨਿਸਟਰਾਂ ਨੇ ਕਬੂਤਰ ਰੱਖੇ ਹੋਏ ਆ।
ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਕਬੂਤਰਾਂ ਤੇ ਪਾਬੰਦੀਆਂ ਕਿਉਂ ਲੱਗ ਗਈਆਂ ਜੀ?
ਇਹ ਭਗਵੰਤ ਮਾਨ ਜੇ ਸਰਕਾਰ ਆਈ, ਤੁਹਾਨੂੰ ਪਤਾ ਹੀ ਹੈ ਜੋ ਕਰਦੀ ਹੈ। ਹੁਣ ਜਦੋਂ ਇਹਨਾਂ ਨੇ ਆਣਾ ਸੀ ਉਦੋਂ ਹੋਰ ਕੁਛ ਸੀਗੇ, ਤੇ ਜਦੋਂ ਹੁਣ ਆ ਗਏ ਆ ਉਦੋਂ ਹੋਰ ਕੁਛ ਆ। ਦੇਖੋ, ਇਹਨਾਂ ਦੇ ਸੁਪਰੀਮੋ ਜਿਹੜੇ ਹੈਗੇ ਕੇਸਰੀਵਾਲ, ਉਹਨੇ ਮੈਨੂੰ ਸਪੈਸ਼ਲ ਬੋਲ ਕੇ ਮਾਈਕ ਤੇ ਉਦੋਂ ਬੇਨਤੀ ਕੀਤੀ, ਸਰਵਨ ਸਿੰਘ ਜੀ ਸਾਡੀ ਸਪੋਰਟ ਕਰਨੀ ਹੈ। ਮੈਂ ਉਦੋਂ ਸਪੋਰਟ ਵੀ ਕੀਤੀ ਉਹਨਾਂ ਦੀ, ਹਾਲੇ ਤੱਕ ਰਿਕਾਰਡਿੰਗ ਵੀ ਚੱਲਦੀ ਪਈ ਹੈ। ਤੇ ਦੇਖੋ, ਉਦੋਂ ਕੇਸਰੀਵਾਲ ਇਹ ਕਰਦਾ ਸੀ ਗੱਲਾਂ, ਤੇ ਹੁਣ ਆ ਕਹਿੰਦੇ ਜੀ ਇਹ ਤੇ ਪਾਬੰਦੀ ਲਾਤੀ ਹੈ, ਇਹ ਗਲਤ ਗੱਲ ਆ। ਮੈਂ ਸੁਪਰੀਮੋ ਇਹਨਾਂ ਨੂੰ ਕਹਿੰਦਾ ਵਾਂ ਵੀ ਇਹ ਸਾਡੇ ਤੋਂ ਪਾਬੰਦੀਆਂ ਹਟਾਈਆਂ ਜਾਣ, ਇਹ ਬਿਲਕੁਲ ਫਰਾਡ ਆ ਜਿਹੜੇ ਕਰ ਰਹੇ।
ਅੱਛਾ, ਭਗਵੰਤ ਮਾਨ ਦੀ ਸਰਕਾਰ ਬਣਾ ਕੇ ਕੱਚੇ ਮੁਲਾਜ਼ਮ ਵੀ ਦੁਖੀ ਨੇ। ਜੇ ਮੁਲਾਜ਼ਮਾਂ ਦੀ ਗੱਲ ਕਰ ਲਈਏ, ਵਪਾਰੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਅਸੀਂ ਵੀ ਦੁਖੀ ਹਾਂ। ਹੁਣ ਭਗਵੰਤ ਮਾਨ ਦੀ ਸਰਕਾਰ ਤੋਂ ਕਬੂਤਰਬਾਜ਼ ਵੀ ਦੁਖੀ ਹੋ ਗਏ ਜੀ?
ਉਹ ਸਾਰੇ ਹੀ ਦੁਖੀ ਹੈ ਜੀ, ਉਹਦੇ ਕੋਲ ਕੋਈ ਸੁਖੀ ਹੋਇਆ ਕਿਹੜਾ ਸੁਖੀ ਹੋਇਆ ਦੱਸੋ ਪਹਿਲਾਂ ਮੈਨੂੰ। ਨਾ ਉਹ ਬੰਦੇ ਨੇ ਅੱਜ ਤੇ ਕੁਝ ਕੰਮ ਸਹੀ ਕੀਤਾ ਨਾ ਹੋਣਾ। ਉਹ ਕਮੇਡੀਅਨ ਕਲਾਕਾਰ ਸੀਗਾ, ਉਹ ਮੁੱਖ ਮੰਤਰੀ ਬਣ ਗਿਆ ਤੇ ਉਹ ਸਾਡੇ ਤੋਂ ਹੁਣ ਪਾਬੰਦੀਆਂ ਲਾ ਕੇ ਲਾ ਲੱਗਿਆ। ਉਹ ਜਦੋਂ ਟਾਈਮ ਸੀ ਉਹ ਸਾਡੇ ਉਹ ਕਹੇ ਕਿ ਕਬੂਤਰ ਵੀ ਛੱਡਦਾ ਹੁੰਦਾ ਸੀ ਕਈ ਫੰਕਸ਼ਨਾਂ 'ਚ, ਤੇ ਹੁਣ ਸਾਨੂੰ ਕਹਿੰਦਾ ਜੀ ਇੱਥੇ ਪਾਬੰਦੀ ਆ। ਇਹ ਸ਼ਾਂਤੀ ਦਾ ਪ੍ਰਤੀਕ ਕਬੂਤਰ ਆ, ਇਹ ਪਿਆਰ ਮੰਗਦਾ, ਇਹ ਜਿੰਨਾ ਤੁਹਾਡੇ ਕੋਲ ਪਿਆਰ ਹੀ ਦਿੰਦੇ ਅਸੀਂ।
ਅੱਛਾ, ਭਗਵੰਤ ਮਾਨ ਸਰਕਾਰ ਦੇ ਖਿਲਾਫ ਕੱਚੇ ਮੁਲਾਜ਼ਮ ਵੀ ਧਰਨੇ ਲਾਉਂਦੇ ਨੇ। ਜੇ ਆਪਾਂ ਵਪਾਰੀਆਂ ਦੀ ਗੱਲ ਕਰ ਲਈਏ, ਉਹ ਕਹਿੰਦੇ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਬਿਲਕੁਲ ਖਤਮ ਹੋ ਚੁੱਕੀ ਹੈ, ਮਤਲਬ ਲਾਅ ਐਂਡ ਆਰਡਰ ਬਿਲਕੁਲ ਖਰਾਬ ਹੋ ਚੁੱਕਿਆ ਹੈ, ਉਹ ਵੀ ਧਰਨੇ ਲਾਉਂਦੇ ਨੇ। ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਬੂਤਰਬਾਜ਼ ਵੀ ਭਗਵੰਤ ਮਾਨ ਸਰਕਾਰ ਖਿਲਾਫ ਧਰਨੇ ਲਾਉਣਗੇ ਜੀ?
ਉਹ ਤਾਂ ਫਿਰ ਲਾਣੇ ਹੀ ਪੈਣੇ ਬੇਟੇ, ਫਿਰ ਧਰਨੇ ਅਸੀਂ ਵੀ ਲਾਵਾਂਗੇ ਵੀ ਇਹ ਜਿੱਦਾਂ ਬਾਕੀ ਲਾਉਂਦੇ ਆ ਸਾਰੀਆਂ ਸੰਸਥਾ, ਜਿੱਦਾਂ ਦੇਖੋ।
ਆਪਣੇ ਮੈਂ ਰੋਜ਼ ਦੇਖਦਾ ਵਾਂ, ਜਿੱਦਾਂ ਸੁਣਦਾ ਵਾਂ, ਸਾਰੇ ਚੈਨਲਾਂ ਉੱਤੇ ਸੁਣਦਾ, ਮੈਂ ਵੀ ਇੰਟਰਵਿਊਆਂ ਵੀ ਸੁਣਦਾ, ਪਰ ਜਦੋਂ ਦੇਖੋ ਭਗਵੰਤ ਮਾਨ ਦਾ ਇੱਥੇ ਧਰਨਾ ਲੱਗ ਗਿਆ ਜੀ, ਇੱਥੇ ਲਾਤਾ, ਕੋਈ ਕਿਸੇ ਨੂੰ ਨੌਕਰੀਆਂ ਮਿਲਦੀਆਂ, ਕਿਸੇ ਨੂੰ ਕੁਛ ਨਹੀਂ ਹੋਇਆ, ਇਹ ਸਭ ਕੁਝ ਫਰਾਡ ਹੋ ਰਿਹਾ ਵਾ। ਮੈਂ ਕਹਿੰਦਾ ਚਲੋ ਭਗਵੰਤ ਮਾਨ ਕੁਛ ਕਰਕੇ ਦਿਖਾਉਂਦਾ, ਅਸੀਂ ਵੀ ਮੰਨਦੇ। ਅਸੀਂ ਇੰਨੀ ਸਪੋਰਟ ਕੀਤੀ ਸੀ ਉਦੋਂ, ਬੇਅੰਤ ਕੀਤੀ, ਘਰ ਘਰ ਕਿਹਾ ਵੀ ਭਗਵੰਤ ਮਾਨ ਸਰਕਾਰ ਆਵੇ ਸਾਡੇ ਕੋਲ, ਚਲੋ ਵੀ ਵਧੀਆ ਕੰਮ ਹੋਣਗੇ, ਪਰ ਦੇਖਿਆ ਹੀ ਸਾਡੀ ਹੁਣ ਕਬੂਤਰਬਾਜ਼ੀ ਤੇ ਵੀ ਪਾਬੰਦੀ ਲਾਤੀ ਆ, ਇਹ ਗਲਤ ਕੰਮ।
ਅੱਛਾ, ਭਗਵੰਤ ਮਾਨ ਸਰਕਾਰ ਵੱਲੋਂ ਲਾਈ ਗਈ ਕਬੂਤਰਬਾਜ਼ੀ ਤੇ ਪਾਬੰਦੀ ਇਹ ਸਰਕਾਰ ਨੂੰ ਮਹਿੰਗੀ ਪਊਗੀ ਜੀ?
ਬਹੁਤ ਜ਼ਿਆਦੀ। ਕਬੂਤਰ ਖਿਡਾਰੀ ਪਤਾ ਕਿੰਨਾ ਵਾ? ਇੱਕ ਪਿੰਡ ਦੇ ਵਿੱਚ ਚਲੇ ਜਾਓ, ਚਾਰ ਚਾਰ ਸੌ ਕਬੂਤਰ ਖਿਡਾਰੀ ਇੱਕ ਪਿੰਡ ਦੇ ਵਿੱਚ ਹੀ, ਤੇ ਜੇ ਆਪਣੇ ਜ਼ਿਲ੍ਹਿਆਂ 'ਚ ਚਲੇ ਜਾਓ, ਜਲੰਧਰ ਦੇ ਜ਼ਿਲ੍ਹੇ 'ਚ ਚਲੇ ਜਾਓ, ਹਜ਼ਾਰਾਂ ਕਬੂਤਰ ਖਿਡਾਰੀ ਆ। ਇਸ ਵੇਲੇ ਮੁਕਾਬਲੇ ਹੁੰਦੇ ਟੌਪ ਦੇ ਉੱਤੇ। ਹੁਣ ਦੇਖੋ ਸਾਡੇ ਆਪਣਾ ਅਗਲੇ ਮਹੀਨੇ ਇੱਥੇ ਪ੍ਰਾਈਜ਼ ਡਿਸਟ੍ਰੀਬਿਊਟਿੰਗ ਆ, ਤਿੰਨ ਕਾਰਾਂ ਦੇਣੀਆਂ ਤੇ ਦਸ ਮੋਟਰਸਾਈਕਲ ਦੇਣੇ ਬੰਦੇ ਨੇ, ਤੇ ਉਹ ਦੇਖੋ ਐਡਾ ਵੱਡਾ ਫੰਕਸ਼ਨ ਕਰਨਾ, ਤੇ ਉਹ ਵੀ ਦੇਖੋ ਇੱਕ ਪਿਆਰ ਹੀ ਆ ਕਬੂਤਰਬਾਜ਼ੀ 'ਚ। ਉਹ ਦੇਖੋ ਹੈ ਵੀ ਐਨੇ ਐਨ ਆਰ I ਨਹੀਂ ਗਾ, ਉਹ ਸਾਡੇ ਜਲੰਧਰ ਦਾ ਕਬੂਤਰ ਖਿਡਾਰੀ ਹੈ, ਤੇ ਉਹ ਐਡਾ ਵੱਡਾ ਫੰਕਸ਼ਨ ਕਰ ਰਿਹਾ। ਤੇ ਚਲੋ ਅਸੀਂ ਐਂਟਰੀ ਦਿੰਦੇ ਆ, ਐਂਟਰੀ ਹੁੰਦੀ ਹੈ ਕਿ ਦੋ ਸੌ, ਚਾਰ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਇਹ ਤੋਂ ਵੱਧ ਨਹੀਂ ਐਂਟਰੀ ਹੁੰਦੀ। ਐਂਟਰੀ ਦੇ ਕੇ ਸਾਨੂੰ ਵਾਪਸ ਵੀ ਹੋ ਜਾਂਦਾ ਸਭ ਕੁਝ।
ਅੱਛਾ, ਕਬੂਤਰਬਾਜ਼ਾਂ ਤੇ ਇਹ ਇਲਜ਼ਾਮ ਲੱਗਦੇ ਨੇ, ਕਹਿੰਦੇ ਕਬੂਤਰਾਂ ਨੂੰ ਨਸ਼ਾ ਦੇ ਕੇ ਉਡਾਉਂਦੇ ਨੇ, ਉੜਦੇ ਉੜਦੇ ਕਬੂਤਰ ਮਰ ਵੀ ਜਾਂਦੇ ਨੇ, ਇਸੇ ਕਰਕੇ ਇਹ ਜਾਨਵਰਾਂ ਤੇ ਅਤਿਆਚਾਰ ਕਰਦੇ ਨੇ, ਇਹ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਜੀ?
ਬਿਲਕੁਲ ਨਹੀਂ ਅਤਿਆਚਾਰ ਕਰਦੇ ਜੀ, ਅਸੀਂ ਇਹਨੂੰ ਡਾਈਟ ਦਿੰਦੇ ਆ ਦੇਸੀ ਬਣਾ ਕੇ, ਤਾਂ ਮੈਂ ਦੱਸ ਤਾਂ ਦਿੱਤੀ ਹੋਈ ਆ, ਇਹ ਕੋਈ ਅਤਿਆਚਾਰ ਨਹੀਂ ਨਾ ਹੁੰਦਾ। ਅਸੀਂ ਦੇਖੋ ਪਾਣੀ ਦੇ ਦੇਣਾ ਸਾਦਾ, ਤੁਹਾਡੇ ਸਾਹਮਣੇ ਉਡਾ ਦੇਣਾ, ਕਬੂਤਰ ਉੱਡ ਕੇ ਬੈਠੂਗਾ, ਸ਼ਾਮ ਨੂੰ ਹਨੇਰੇ ਹੋਏ ਬੈਠੂਗਾ। ਮੈਂ ਅਠਾਈ ਅਠਾਈ ਦਿਨ ਉਡਾਤਾ ਕਬੂਤਰ, ਅਠਾਈ ਘੰਟੇ ਕਬੂਤਰ ਮੂੰਹ ਨਾਲ ਕਹਿ ਲਈਦਾ, ਮੈਂ ਸਾਢੇ ਅਠਾਈ ਘੰਟੇ ਉਡਾ ਕੇ ਵਰਲਡ ਰਿਕਾਰਡ ਬਣਾਇਆ ਇਹਦੇ ਵਿੱਚ ਉਡਾਨ 'ਚ, ਤੇ ਉੱਦਾਂ ਵੀ ਬਰੀਡ ਦੇ ਵਿੱਚ ਵੀ ਮੈਂ ਵਰਲਡ ਰਿਕਾਰਡ ਬਣਾਇਆ। ਜਿੱਥੇ ਵੀ ਮੇਰੇ ਸ਼ਾਗਿਰਦ ਆ ਪੂਰੇ ਵਰਲਡ ਦੇ ਵਿੱਚ, ਐ ਲਈ ਦੇਖੋ ਮੇਰੇ ਆਪਣੇ ਉੱਥੇ ਬੰਗਲਾਦੇਸ਼ 'ਚ ਇੰਨੇ ਸ਼ਾਗਿਰਦ ਆ, ਤੇ ਆਪਣੇ ਕਲਕੱਤੇ ਦੇ ਵਿੱਚ ਕਲ ਘੱਟੋ ਘੱਟ ਨਹੀਂ ਮੇਰਾ ਸੌ ਸ਼ਾਗਿਰਦ ਆ, ਇਹੀ ਕਬੂ ਮੁਕਾਬਲੇ ਲੜਦਾ। ਹਰ ਹਰ ਸਟੇਟ 'ਚ ਕਬੂਤਰਬਾਜੀ ਹੈ। ਹੁਣ ਦੇਖੋ ਬਾਹਰਲੀਆਂ ਕੰਟਰੀਆਂ 'ਚ ਘਰ ਘਰ ਕਬੂਤਰ ਗਾ। ਹੁਣ ਸਾਡੇ ਜਿੰਨੇ ਇੰਡੀਅਨ ਗਏ ਆ ਸਾਰੇ ਕਬੂਤਰਬਾਜੀ ਕਰਦੇ ਉੱਧਰ ਜਾ ਕੇ। ਦੇਖੋ ਹੁਣ ਅਮਰੀਕਾ 'ਚ ਗਏ ਆ, ਯੂਕੇ 'ਚ ਗਏ ਆ, ਕੈਨੇਡਾ 'ਚ ਗਏ ਆ, ਸਾਰੇ ਮੇਰੇ ਸ਼ਾਗਿਰਦ ਹੀ ਆ ਉੱਥੇ, ਉਹ ਕਬੂਤਰ ਖਿਲਾੜੀ ਬਣੇ ਹੋਏ ਆ।
ਅੱਛਾ, ਫੀਮ ਦੇ ਕੇ ਕਬੂਤਰ ਉਡਾ ਸਕਦੇ ਹੋ ਜਾਂ ਫੀਮ ਦਾ ਨਸ਼ਾ ਦੇ ਕੇ ਕਬੂਤਰ ਉੱਡ ਪੈਂਦਾ ਹੈ ਜੀ?
ਪਹਿਲੀ ਤਾਂ ਗੱਲ ਆ ਭਾਈ, ਫੀਮ ਦਿੰਦਾ ਨਹੀਂ, ਤੁਸੀਂ ਬਾਰ-ਬਾਰ ਉਹਨੂੰ ਕਹਿ ਰਹੇ ਆ, ਫੀਮ ਤਾਂ ਮੈਂ ਕਹਿੰਦਾ ਬਿਲਕੁਲ ਦਿੱਤੀ ਨਹੀਂ ਜਾਂਦੀ ਕਬੂਤਰ ਨੂੰ, ਬਿਲਕੁਲ ਗਲਤ ਗੱਲ ਆ,
ਜਿਹੜੇ ਕਹਿੰਦੇ ਫੀਮ ਦੇ ਕੇ ਕਬੂਤਰ ਉਡਾਏ ਜਾਂਦੇ, ਉਹਨਾਂ ਨੂੰ ਕੀ ਕਹੋਗੇ ਜੀ?
ਬਿਲਕੁਲ ਗਲਤ ਕਹਿੰਦਾ। ਉਹ ਕਬੂਤਰ ਖਿਲਾੜੀ ਨਹੀਂਗਾ ਜਿਹੜਾ ਕਹਿੰਦਾ ਫੀਮ ਦਿੰਦੇ ਆ। ਉਹਨਾਂ ਕਹਾ ਸਾਲਿਆ ਫੀਮ ਤਾਂ ਉੱਦਾਂ ਨਹੀਂ ਮਿਲਦੀ ਖਾਣ ਤੋਂ, ਤੇ ਅਸੀਂ ਕਬੂਤਰਾਂ ਨੂੰ ਕਿੱਥੋਂ ਦੇ ਦੇਣੀ ਹੈ? ਤੇ ਉੱਦਾਂ ਆ ਚਿੱਟਾ ਤੋਂ ਜਿੰਨਾ ਮਰਜ਼ੀ ਲੈ ਲਓ, ਆ ਚਿੱਟਾ ਤੁਹਾਡਾ ਘਰ ਘਰ ਵਿਕਦਾ ਪਿਆ ਅੱਜ ਕੱਲ੍ਹ, ਉਹ ਤਾਂ ਕੁਛ ਪਾਬੰਦੀਆਂ ਲੱਗੀਆਂ ਨਹੀਂ, ਅੱਜ ਤਾਈਂ ਕੋਈ ਛੁੱਟਿਆ ਨਹੀਂ ਨਸ਼ਾ। ਤੇ ਹੁਣ ਸਾਡੇ ਕਬੂਤਰ ਬਾਈ ਨੂੰ ਕਹਿੰਦੇ ਫੀਮ ਦਿੰਦੇ ਆ, ਸਾਲਿਆ ਫੀਮ ਪਹਿਲਾਂ ਹੋਵੇਂ ਵੀ ਤਾਂ ਦਈਏ ਜੀ, ਫੀਮ ਤਾਂ ਸਾਨੂੰ ਮਿਲਦੀ ਨਹੀਂ ਦੇਖਣ ਨੂੰ ਵੀ।
ਅੱਛਾ, ਇੱਥੇ ਕਹਿਣ ਵਾਲੇ ਬਹੁਤੇ ਲੋਕ, ਪਿੰਡਾਂ ਦੇ ਵਿੱਚ ਚਰਚਾਵਾਂ ਹੁੰਦੀਆਂ ਨੇ ਜਾਂ ਬਹੁਤੇ ਲੋਕ ਇਹ ਵੀ ਕਹਿੰਦੇ ਨੇ ਕਿ ਕਬੂਤਰਬਾਜ਼ੀ ਤੇ ਸੱਟਾ ਲੱਗਦਾ ਹੈ। ਸੱਟਾ ਲਾਉਣ ਨੂੰ ਲੈ ਕੇ ਜਾਂ ਜਿਹੜੇ ਜੂਆ ਖੇਡਦੇ ਨੇ ਕਬੂਤਰਬਾਜ਼ੀ ਤੇ, ਤੁਹਾਡੇ ਤੇ ਇਹ ਵੀ ਇਲਜ਼ਾਮ ਲੱਗਦੇ ਨੇ ਕਿ ਅਸਮਾਨ ਦੇ ਵਿੱਚ ਕਬੂਤਰ ਉਡਾਇਆ ਜਾਂਦਾ ਹੈ, ਉਹਨਾਂ ਕਬੂਤਰਾਂ ਤੇ ਸੱਟਾ ਲੱਗਦਾ ਹੈ, ਜੂਆ ਲੱਗਦਾ ਹੈ ਤੇ ਲੋਕ ਉਹ ਜਿੱਤਦੇ ਨੇ। ਜੇਕਰ ਹਾਰਦੇ ਨੇ, ਕਬੂਤਰ ਨੂੰ ਖਾਸ ਤੌਰ ਤੇ ਜ਼ਿਆਦਾ ਸਮਾਂ ਉਡਾਉਣ ਵਾਸਤੇ ਕਹਿੰਦੇ ਨਸ਼ਾ ਦਿੰਦੇ ਨੇ। ਸੱਟਾ ਤੇ ਨਸ਼ਾ, ਇਹਦੇ ਬਾਰੇ ਕੀ ਕਹੋਗੇ ਜੀ?
ਬਿਲਕੁਲ ਭਾਈ, ਇਹ ਗਲਤ ਆ, ਕੋਈ ਸੱਟਾ ਨਹੀਂ ਲੱਗਦਾ, ਕੋਈ ਨਸ਼ਾ ਨਹੀਂ ਲੱਗਦਾ। ਮੈਂ ਸਹੀ ਕਲੀਅਰ ਕਹਿੰਦਾ ਵਾਂ, ਇਹਦੇ ਮਿਹਨਤ ਮੰਗਦੇ ਆ। ਇਹ ਪੰਛੀ ਆ ਭੋਲਾ, ਇੰਨਾ ਕੁ ਪੰਛੀ ਆ, ਇਹਨੂੰ ਅਸੀਂ ਫੀਮ ਦੇ ਦਾਂਗੇ, ਇਹਨੇ ਤਾਂ ਦੋ ਮਿੰਟ 'ਚ ਹੀ ਮਰ ਜਾਣਾ। ਤੇ ਬੰਦਾ ਵੀ ਫੀਮ ਖਾ ਲਿਆ, ਸਾਰੀ ਸਾਰਾ ਦਿਨ ਹੀ ਉੱਠਦਾ ਮਿੰਟ ਤੋਂ, ਤੇ ਇਹ ਤਾਂ ਫਿਰ ਜਾਨਵਰ ਆ, ਕਹਿੰਦੇ ਫੀਮ ਦੇ ਦਿੰਦੇ ਆ। ਮੈਂ ਗਲਤ ਗੱਲ ਕਰਦਾ, ਜਿਸ ਬੰਦੇ ਨੇ ਵੀ ਕਿਹਾ ਫੀਮ ਨਹੀਂ ਦਿੱਤੀ ਜਾਂਦੀ, ਕੋਈ ਨਸ਼ਾ ਨਹੀਂ ਦਿੱਤਾ ਜਾਂਦਾ, ਕੋਈ ਗੋਲੀ ਨਹੀਂ ਦਿੱਤੀ ਜਾਂਦੀ। ਇਹਨੂੰ ਡੈਡ ਦੇਸੀ ਚੀਜ਼ਾਂ ਦੀ ਬਣਾਉਂਦੇ ਆ, ਜਿਹੜੀਆਂ ਠੰਡੀਆਂ ਚੀਜ਼ਾਂ ਹੁੰਦੀਆਂ ਉਹਦਾ ਪਾਣੀ ਬਣਦਾ, ਉਹ ਦੇ ਕੇ ਉਡਾਈਦਾ ਸੀ, ਕਬੂਤਰ ਉਡਾਉਂਦੇ ਆ, ਗੋਲੀਆਂ ਵੀ ਬਣਦੀਆਂ ਉਹਦੀਆਂ।
ਅੱਛਾ, ਪੰਜਾਬ ਦੇ ਵਿੱਚ ਕਬੂਤਰਾਂ ਕਬੂਤਰਬਾਜ਼ੀ ਜਾਂ ਕੁੱਤਿਆਂ ਦੀਆਂ ਦੌੜਾਂ ਦੀ ਗੱਲ ਕਰ ਲਈਏ, ਹਲਟ ਦੌੜਾਂ ਦੀ ਗੱਲ ਕਰ ਲਈਏ, ਬਲਦਾਂ ਦੇ ਦੌੜਾਂ ਦੀ ਗੱਲ ਕਰ ਲਈਏ, ਇਹ ਕਹਿੰਦੇ ਪੰਜਾਬ ਦੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਖੇਡਾਂ ਨੇ। ਕੀ ਪੰਜਾਬ ਸਰਕਾਰ ਵੱਲੋਂ ਕਬੂਤਰਬਾਜ਼ੀ ਤੇ ਹੁਣ ਪਾਬੰਦੀ ਲਾ ਕੇ ਪੰਜਾਬ ਦਾ ਸੱਭਿਆਚਾਰ ਖਤਮ ਕੀਤਾ ਜਾ ਰਿਹਾ ਜੀ?
ਬਿਲਕੁਲ ਨਹੀਂ ਜੀ, ਮੈਂ ਕਹਿੰਦਾ ਜੇ ਭਗਵੰਤ ਮਾਨ ਨੂੰ ਮੈਂ ਵੀ ਬੇਨਤੀ ਕਰਦਾ ਵੀ ਇਹ ਗੇਮ ਹੈਗੀ ਆ ਸਾਡੀ ਪਿਆਰ ਦੀ, ਸ਼ਾਂਤੀ ਦਾ ਪ੍ਰਤੀਕ ਆ। ਜਦੋਂ ਤੂੰ ਹੁਣ ਮੁੱਖ ਮੰਤਰੀ ਬਣਿਆ ਕਿ ਸਰਵਣ ਨੂੰ ਫੋਨ ਆਇਆ ਤੇ ਤੂੰ ਵੀ ਕਹਿਣਾ ਕਬੂਤਰ ਛੱਡਣੇ ਆ। ਕਿਤੇ ਵੱਡਾ ਫੰਕਸ਼ਨ ਹੋਇਆ ਉਦੋਂ ਸਰਵਣ ਨੂੰ ਹੀ ਫੋਨ ਆਉਂਦੇ ਆ, ਹਰ ਮਿਨਿਸਟਰ ਕਰਦਾ ਮੈਨੂੰ, ਜਿੰਨੇ ਆਪਣੇ ਜਲੰਧਰ ਡੀ ਸੀ ਆ ਉਹ ਮੈਨੂੰ ਫੋਨ ਕਰਦੇ ਆ, ਸਰਵਣ ਅੱਜ ਫਲਾਣੇ ਨੇ ਆਉਣਾ, ਉੱਥੇ ਕਬੂਤਰ ਛੱਡਣੇ ਆ। ਉਦੋਂ ਮੇਰੇ ਕੋਲ ਟੋਕਰਿਆਂ 'ਚ ਪਾ ਕੇ ਲੈ ਕੇ ਜਾਂਦੇ ਆ ਤੇ ਮੈਂ ਦਿੰਦਾ ਵੀ ਆ ਤੇ ਕਬੂਤਰ ਛੱਡੇ ਵੀ ਜਾਂਦੇ ਆ। ਹੁਣ ਭਗਵੰਤ ਮਾਨ ਤਾਂ ਚਲੋ ਸਾਡੇ ਜਲੰਧਰ 'ਚ ਕਿਤੇ ਮੈਂ ਫੰਕਸ਼ਨ ਤੇ ਦੇਖਿਆ ਨਹੀਂ ਉਹ ਜਿਹੇ ਤੇ ਤੇ ਨਾ ਸਾਨੂੰ ਬੁਲਾਇਆ ਗਿਆ। ਮੈਂ ਸਾਰੇ ਮੁੱਖ ਮੰਤਰੀਆਂ ਦੇ ਕੋਲੋਂ ਕਬੂਤਰ ਛਡਾ ਚੁੱਕਾ ਹੋਇਆ ਆਪਣੇ ਹੱਥੀਂ।
ਤੇ ਭਗਵੰਤ ਮਾਨ ਸਾਹਿਬ ਦਾ ਕਬੂਤਰਾਂ 'ਚ ਇੰਟਰਸਟ ਕਿਉਂ ਨਹੀਂ ਹੈਗਾ ਜੀ?
ਇਹ ਤਾਂ ਰੱਬ ਹੀ ਜਾਣਦਾ ਹੀ ਹੁਣ ਕੀ ਗੱਲ ਆ, ਭਗਵੰਤ ਮਾਨ ਨੂੰ ਇਹਨਾਂ ਬਾਰੇ ਸੋਚਿਆ ਨਹੀਂ, ਇਹਨਾਂ ਬਾਰੇ ਸੋਚੇ। ਤੇ ਮੈਂ ਕਹਿੰਦਾ ਇਹ ਜੇ ਕਹਿੰਦਾ ਨਾ ਗੇਮ ਮੈਂ ਬੈਨ ਕਰ ਦੇਣੀ ਆ, ਫਿਰ ਉਹ ਅਗਲੇ ਇਲੈਕਸ਼ਨ 'ਚ ਪਤਾ ਲੱਗ ਹੀ ਜਾਣਾ ਉਹਨੂੰ ਵੀ ਕੀ ਹੁੰਦਾ, ਕੀ ਅੱਗੇ ਖੇਡਦੇ ਆ, ਤੇ ਸਾਰੇ ਕਬੂਤਰ ਖਿਲਾੜੀ ਸਾਡੇ ਬਰਖਲਾਫ ਹੋ ਜਾਣਗੇ ਉਹਦੇ। ਇਹ ਸ਼ਾਂਤੀ ਦਾ ਪ੍ਰਤੀਕ ਆ, ਇਹ ਸ਼ਾਂਤੀ ਮੰਗਦਾ, ਇਹ ਗੇਮ ਨੂੰ ਚੱਲਣ ਦੇਵੇ। ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦਾ।
ਜੀ, ਪਾਬੰਦੀ ਕਬੂਤਰਬਾਜ਼ੀ ਤੋਂ ਪੰਜਾਬ ਸਰਕਾਰ ਵੱਲੋਂ ਨਾ ਹਟਾਈ ਗਈ, ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਹੋਣਗੀਆਂ, ਕਬੂਤਰਬਾਜ਼ ਕਿਹੋ ਜਿਹਾ ਸੰਘਰਸ਼ ਉਲੀਕਣਗੇ ਜੀ?
ਬਿਲਕੁਲ ਜੀ, ਇਹਦੇ ਬਰਖਲਾਫ ਚੱਲਾਂਗੇ, ਅਸੀਂ ਆਪ ਕਹਾਂਗੇ, ਮੈਂ ਖੁਦ ਭਾਸ਼ਣ ਦਊਂਗਾ ਖੜਾ ਹੋ ਕੇ ਵੀ ਇਹ ਗੇਮ ਨੂੰ ਅਸੀਂ ਨਹੀਂ ਜਾਣ ਦੇਣਾ। ਇਹ ਦੇਖੋ ਰਾਜਿਆਂ ਮਹਾਰਾਜੇ ਦੀ ਗੇਮ ਸੀਗੀ, ਸਾਡੇ ਦੇ ਵਿੱਚ ਆਈ ਹੈ। ਅਸੀਂ ਦੇਖੋ ਉਡਾਉਂਦੇ ਹਾਂ, ਅਸੀਂ ਆਪਣੀ ਮਿਹਨਤ ਕਰਦੇ ਹਾਂ, ਸਾਰਾ ਦਿਨ ਧੁੱਪੇ ਰਹਿੰਦੇ ਖੜੇ, ਤੇ ਭਗਵੰਤ ਮਾਨ ਨੂੰ ਕਹੇ ਦਸ ਮਿੰਟ ਖੜਾ ਹੋ ਕੇ ਦਿਖਾ ਦੇਣ ਧੁੱਪੇ ਸਾਡੇ ਨਾਲ, ਤੇ ਉਹਨੇ ਨਾਲ ਹੀ ਦੌੜ ਜਾਣਾ। ਅਸੀਂ ਤੇ ਕਹਿੰਦੇ ਹਾਂ ਅਸੀਂ ਸਾਰਾ ਦਿਨ ਧੁੱਪੇ ਖੜੇ ਹੋ ਕੇ ਕਬੂਤਰ ਉਡਾਉਂਦੇ ਹਾਂ, ਜੇ ਪਿੰਡਾਂ 'ਚ ਵੀ ਜਾਂਦੇ ਹਾਂ, ਪੇਂਡੂ ਮੁਕਾਬਲੇ ਵੀ ਲੜਦੇ ਹਾਂ, ਉੱਥੇ ਸਾਰਾ ਦਿਨ ਅਸੀਂ ਧੁੱਪੇ ਖੜੇ ਹੁੰਦੇ ਹਾਂ, ਦਰਖਤਾਂ ਥੱਲੇ ਬਹਿ ਕੇ ਕਬੂਤਰ ਦੇਖੀਦੇ ਆਪਣੇ, ਉੱਥੇ ਉਡਾ ਕੇ ਉੱਥੇ ਹੀ ਲਾਹ ਕੇ ਲਿਆਈਦੇ ਆ, ਤੇ ਸ਼ਾਮ ਨੂੰ ਕਬੂਤਰ ਬਹਿੰਦੇ ਆ ਤੇ ਬਹੁਤ ਵਧੀਆ ਲੱਗਦਾ।
ਅੱਛਾ, ਇੱਥੇ ਇਹ ਗੱਲ ਜ਼ਰੂਰ ਦੱਸ ਦਿਓ, ਬਹੁਤੇ ਲੋਕਾਂ ਦਾ ਮੰਨਣਾ ਇਹ ਹੈ ਕਿ ਕਬੂਤਰ ਘਰ ਦੇ ਵਿੱਚ ਜੇਕਰ ਅਸੀਂ ਰੱਖਦੇ ਹਾਂ ਤਾਂ ਕਬੂਤਰ ਉਜਾੜ ਮੰਗਦੇ ਨੇ। ਉਜਾੜ ਦਾ ਬਹੁਤ ਜਿਹੜੀਆਂ ਚਰਚਾਵਾਂ ਹੁੰਦੀਆਂ ਨੇ ਕਿ ਜਿਨ੍ਹਾਂ ਨੇ ਘਰਾਂ ਦੇ ਵਿੱਚ ਕਬੂਤਰ ਰੱਖੇ ਨੇ ਉਹਨਾਂ ਦੇ ਉਜਾੜਾ ਪੈ ਗਿਆ ਹੈ। ਤੁਸੀਂ ਕਿੰਨਾ ਸਮਾਂ ਹੋ ਗਿਆ ਕਬੂਤਰ ਰੱਖਿਆ ਨੂੰ ਤੁਹਾਨੂੰ, ਔਰ ਤੁਹਾਡੇ ਘਰ 'ਚ ਕੀ ਉਜਾੜਾ ਪਿਆ ਹੈ ਜੀ?
ਬਿਲਕੁਲ ਭਾਈ, ਇਹ ਗੱਲ ਗਲਤ ਹੈ ਯਾਰ ਦੀ ਤੁਸੀਂ ਕਹਿੰਦੇ ਆ। ਕਾਹਦੀ ਯਾੜ ਮੇਰੇ ਘਰ ਆ? ਦੇਖੋ, ਮੈਂ ਕੋਠੀ ਪਾਈ ਹੋਈ ਹੈ, ਬਹੁਤ ਵਧੀਆ ਵਾ, ਥੱਲੇ ਵੀ ਤੁਸੀਂ ਦੇਖ ਆਏ ਮੇਰਾ ਘਰ ਬਣਿਆ ਹੋਇਆ। ਤੇ ਦੇਖੋ, ਇਹ ਦੇਖੋ ਕਬੂਤਰਾਂ ਦੀ ਬਦੌਲਤ ਮੇਰਾ ਨਾਂ ਪੂਰੇ ਵਰਲਡ 'ਚ। ਦੇਖੋ, ਦੋ ਵਾਰੀ ਮੈਂ ਵਰਲਡ ਚੈਂਪੀਅਨ ਬਣ ਚੁੱਕਿਆ, ਦਸ ਵਾਰੀ ਪੰਜਾਬ ਚੈਂਪੀਅਨ ਬਣ ਚੁੱਕਾ, ਦੋ ਵਾਰੀ ਸੁਪਰਸਟਾਰ ਅਵਾਰਡ ਲੈ ਚੁੱਕਾ। ਹੋਰ ਕੀ ਚਲੋ, ਹਰ ਮੰਤਰੀ ਦੇ ਕੋਲੋਂ ਅਵਾਰਡ ਲੈ ਚੁੱਕਾ, ਜਿੰਨੇ ਮੁੱਖ ਮੰਤਰੀ ਸਾਰਿਆਂ ਕੋਲ ਲਿੱਤਾ, ਫਿਰ ਜਿੰਨੇ ਆਪਣੇ ਪ੍ਰਧਾਨ ਮੰਤਰੀ ਉਹਨਾਂ ਕੋਲ ਲੈ ਚੁੱਕਾ, ਮਨਮੋਹਨ ਸਿੰਘ ਕੋਲ ਲੈ ਚੁੱਕਾ, ਗੁਜਰਾਲ ਸਾਹਿਬ ਕੋਲ ਲੈ ਚੁੱਕਾ, ਮੋਦੀ ਸਾਹਿਬ ਦੇ ਨਾਲ ਆ ਫੋਟੋ ਮੇਰੀ, ਉਹਨਾਂ ਨੇ ਕਬੂਤਰ ਛੱਡੇ ਦਿੱਲੀ 'ਚ ਮੇਰੇ, ਉਹਨਾਂ ਨਾਲ ਵੀ ਆ। ਤੇ ਜਿੰਨੇ ਆ ਸਾਰਿਆਂ ਨਾਲ ਮੇਰਾ ਕਬੂਤਰਬਾਜ਼ੀ ਦੇ ਨਾਲ ਮੇਰੀਆਂ ਫੋਟੋਆਂ ਦੇਖ ਲਓ ਤੁਸੀਂ। ਜੇ ਕਬੂਤਰਾਂ ਨੇ ਮੈਨੂੰ ਇੰਨਾ ਨਾਂ ਦਿੱਤਾ, ਇਹ ਲੋਕੀ ਕਹਿੰਦੇ ਯਾੜ ਮੰਗਦੇ ਆ, ਕਾਹਦੀ ਯਾੜ ਮੰਗਦੇ ਆ? ਇਹ ਤੇ ਪਿਆਰ ਮੰਗਦੇ ਆ।
ਇਹ ਮਤਲਬ ਉਜਾੜ ਦੀ ਜਗ੍ਹਾ ਤੁਹਾਡੇ ਘਰ 'ਚ ਬਰਕਤ ਦਿੱਤੀ ਕਬੂਤਰਾਂ ਨੇ ਜੀ?
ਮੈਂ ਕਹਿੰਦਾ ਬਿਲਕੁਲ ਬਰਕਤ ਦੀ। ਦੇਖੋ ਦੇਖੋ ਹਰ ਚੀਜ਼ ਆ, ਕਾਰਾਂ, ਸਕੂਟਰ, ਆਪਣੇ ਬੱਚੇ, ਪਰਿਵਾਰ ਬਹੁਤ ਵਧੀਆ ਵਾ। ਇੰਨਾ ਸ਼ੌਂਕ ਆ, ਮੇਰੇ ਘਰਦਿਆਂ ਨੂੰ ਵੀ ਨਾਲ ਸ਼ੌਂਕ ਆ, ਉਹ ਵੀ ਦੇਖਭਾਲ ਕਰਦੇ ਆ ਕਬੂਤਰਾਂ ਦੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਸਮੇਂ ਦੀਆਂ ਸਰਕਾਰਾਂ ਦਾ ਕਬੂਤਰਾਂ ਪ੍ਰਤੀ ਪਿਆਰ ਰਿਹਾ, ਚਾਹੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਗੱਲ ਕਰਦੇ ਹੋ, ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਦੀ ਗੱਲ ਕਰਦੇ ਹੋ, ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਬੂਤਰਾਂ ਨਾਲ ਪਿਆਰ ਕਿਉਂ ਨਹੀਂ ਕੀਤਾ ਜਾ ਰਿਹਾ, ਜਾਂ ਖਾਸ ਤੌਰ ਤੇ ਭਗਵੰਤ ਮਾਨ ਸਾਹਿਬ ਨੂੰ ਕਿਉਂ ਨਫ਼ਰਤ ਹੋ ਗਈ ਕਬੂਤਰਾਂ ਨਾਲ ਜੀ?
ਇਹ ਭਗਵੰਤ ਮਾਨ ਨੂੰ ਅਸੀਂ ਕਹਿੰਦੇ ਆ ਵੀ ਇਹ ਗੇਮ ਨੂੰ ਤੂੰ ਸਾਡੀ ਨੂੰ ਜ਼ੀਰੋ ਕਰਤਾ ਨਾ, ਤੇ ਤੂੰ ਵੀ ਉਦੋਂ ਜ਼ੀਰੋ ਹੋ ਜਾਣਾ ਸੀ। ਇਹ ਤੈਨੂੰ ਦੱਸਤਾ ਹੀ ਆ, ਅਗਾਂਹ ਇਲੈਕਸ਼ਨ ਆ ਰਹੀ ਡੇਢ ਸਾਲ ਬਾਅਦ, ਤੇ ਦੇਖੀ ਹਾਲ ਕੀ ਹੋਣਾ ਈ। ਇਹ ਸਾਡਾ ਕਬੂਤਰ ਖਿਲਾੜੀ ਇੰਨਾ ਨਾ ਬੇਅੰਤ, ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਸੌ ਕਬੂਤਰ ਖਿਲਾੜੀ ਆ, ਸ਼ਹਿਰਾਂ ਦੇ ਵਿੱਚ ਲਲਾ ਹਜ਼ਾਰਾਂ ਹਿਸਾਬ ਦਾ ਕਬੂਤਰ ਖਿਲਾੜੀ ਆ, ਘਰ ਘਰ ਕਬੂਤਰਾਂ ਦਾ ਸ਼ੌਂਕ ਆ। ਤੇ ਸਾਡੀ ਗੇਮ ਤੁਸੀਂ ਨਾ ਕਰੋ ਜੋ ਵੀ ਕਰਦੇ ਆ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਤੂੰ ਇਸ ਗੇਮ ਦੇ ਵਿੱਚ ਸਾਡੇ 'ਚ ਆਪ ਆਇਆ ਕਰ ਖੁਦ ਚੀਫ ਗੈਸਟ, ਤੈਨੂੰ ਪਤਾ ਲੱਗੇ ਕਬੂਤਰਬਾਜ਼ੀ ਕੀ ਚੀਜ਼ ਆ।
ਅੱਛਾ, ਤੁਹਾਡੇ ਹੱਥ ਦੇ ਵਿੱਚ ਜਿਹੜਾ ਕਬੂਤਰ ਫੜਿਆ ਹੈ, ਵੈਸੇ ਕਹਿੰਦੇ ਕੀਮਤ ਪੁੱਛਣੀ ਨਹੀਂ ਚਾਹੀਦੀ ਕਬੂਤਰ ਵਾਸਤੇ, ਵੈਸੇ ਲੋਕ ਦੇਖ ਰਹੇ ਨੇ, ਲੋਕ ਵੀ ਜਾਣਨਾ ਚਾਹੁੰਦੇ ਨੇ, ਹੱਥ ਦੇ ਵਿੱਚ ਜਿਹੜਾ ਕਬੂਤਰ ਫੜਿਆ ਹੈ ਇਹਦੀ ਕੀਮਤ ਕਿੰਨੀ ਹੈਗੀ ਜੀ?
ਇਹ ਜੋੜੇ ਦੀ ਸੱਤ ਕਰੋੜ ਰੁਪਈਆ ਕੀਮਤ ਲੱਗੀ ਸੀ ਭਾਜੀ, ਗੋਰਿਆਂ ਨੇ ਲਾਈ ਸੀ। ਗੋਰੇ ਕਹਿੰਦੇ ਸੀ ਇਹ ਕਬੂਤਰ ਇੱਥੇ ਛੱਡਦਾ ਸਾਡੇ ਕੋਲ, ਸੱਤ ਕਰੋੜ ਰੁਪਈਆ ਲੈ ਲਾ, ਤੇ ਵਾਪਸ ਹੋਇਆ ਇੰਡੀਆ। ਮੇਰੇ ਸ਼ਾਗਿਰਦ ਲੈ ਗਏ ਸੀਗੇ ਅਮਰੀਕਾ 'ਚ।
ਕਿਹੜੀ ਕੰਟਰੀ 'ਚ ਜੀ? ਅਮਰੀਕਾ 'ਚ ਇਸ ਕਬੂਤਰ ਦਾ ਸੱਤ ਕਰੋੜ ਰੁਪਈਆ ਮੁੱਲ ਲੱਗਾ ਜੀ?
ਸੱਤ ਕਰੋੜ ਰੁਪਈਆ ਲੱਗਾ ਸੀ ਕਬੂਤਰ। ਫਿਰ ਕੈਨੇਡਾ 'ਚ ਗਿਆ, ਉੱਥੇ ਵੀ ਲੱਗਾ। ਮੈਂ ਇੰਨੀ ਕਬੂਤਰ ਦਿੱਤੇ ਜੀ, ਮੈਂ ਕਬੂਤਰ ਦੇਣਾ, ਮੇਰੇ ਕੋਲ ਹਰ ਚੈਨਲ ਵਾਲੇ ਨੇ ਆਉਣਾ। ਹੁਣ ਕਿਸੇ ਚੈਨਲ ਵਾਲੇ ਨੂੰ ਪੁੱਛ ਲਓ, ਸਰਵਣ ਫੜ ਦੇਣਗੇ, ਸਰਵਣ ਜਲੰਧਰ ਵਾਲਾ। ਹਰ ਚੈਨਲ ਤੇ ਮੇਰੀ ਇੰਟਰਵਿਊ ਆਉਂਦੀ ਹੈ, ਹਰ ਚੈਨਲ ਤੇ, ਵੱਡੇ ਤੋਂ ਵੱਡੇ ਲੈ ਕੇ ਦੇਖੋ ਸਟਾਰ ਨਿਊਜ਼, ਬੀ ਜੀ ਨਿਊਜ਼, ਕਿੱਡੇ ਕਿੱਡੇ ਨੇ ਚੈਨਲ ਆ।
ਅੱਛਾ, ਇਸ ਕਬੂਤਰ 'ਚ ਖਾਸੀਅਤ ਕੀ ਹੈਗੀ ਜਿਹੜਾ ਤੁਸੀਂ ਸੱਤ ਕਰੋੜ ਦਾ ਇਹਦਾ ਮੁੱਲ ਦੱਸ ਰਹੇ ਹੋ, ਇਹ 'ਚ ਖਾਸੀਅਤ ਕੀ ਹੈਗੀ ਜੀ?
ਇਹਦੀ ਖਾਸੀਅਤ ਇਹ ਹੈ ਜੀ, ਗ੍ਰੀਨ ਅੱਖਾਂ। ਇਹ ਮੇਰੇ ਕੋਲ ਹੀ ਹੈ, ਚੈਲੰਜ ਮੈਂ ਕਰਦਾ, ਹਾਲੇ ਵੀ ਚੈਲੰਜ ਕਰਦਾ, ਮੈਨੂੰ ਦਿਖਾਣ ਮੇਰੇ ਕੋਲ ਇਸ ਐਲੇ ਮੈਂ ਮੇਰੇ ਕੋਲ ਘਰ ਥੋੜੇ ਆ, ਮੇਰੇ ਸ਼ਾਗਿਰਦ ਕੋਲ ਸਾਰੇ ਭੇਜੇ ਹੋਏ ਆ। ਮੈਂ ਆਪਣੇ ਛੱਤੀਗੜ੍ਹ, ਉੱਥੇ ਤਿੰਨ ਸੌ ਕਬੂਤਰ ਆ ਮੇਰਾ ਉੱਥੇ ਹਰੀਆਂ ਅੱਖਾਂ ਵਾਲਾ, ਤੇ ਉੱਥੇ ਰੱਖੇ ਹੋਇਆ। ਕਿਉਂ ਵੀ ਇੱਥੇ ਬਿਮਾਰੀ ਆ ਜਾਏ, ਸ਼ਿਕਾਇਤ ਆ ਜਾਏ, ਤੇ ਉੱਥੇ ਤੇ ਬਚੇ ਰਹਿਣਗੇ, ਉਹ ਮੈਂ ਫੇਰ ਮੰਗਾ ਸਕਦਾ। ਇਹ ਮੇਰੇ ਕੋਲ ਤਿੰਨ ਸੌ ਕਬੂਤਰ ਆ ਗਰੀਆਂ ਅੱਖਾਂ ਵਾਲਾ, ਮੇਰਾ ਚੈਲੰਜ ਆ, ਨਾ ਅੱਜ ਤੇ ਕੋਈ ਬਣਾ ਸਕਿਆ ਨਾ ਬਣਾਉਣੇ ਆ।
ਅੱਛਾ, ਕੇਅਰ ਕਿਵੇਂ ਕਰਦੇ ਹੋ? ਵੈਸੇ ਤਾਂ ਦੇਖਣ ਵਾਲੇ ਇਹ ਕਹਿੰਦੇ ਵੀ ਖੁੱਡੇ 'ਚ ਕਬੂਤਰ ਤਾੜੇ ਹੁੰਦੇ ਆ, ਵਿੱਚ ਦਾਣੇ ਸਿੱਟ ਦਿੰਦੇ, ਕਬੂਤਰ ਪਲ ਜਾਂਦੇ ਆ ਜੀ। ਇਹਨਾਂ ਦੀ ਕੇਅਰ ਕਿਵੇਂ ਕਰਨੀ ਪੈਂਦੀ ਜੀ?
ਹੁਣ ਭਾਜੀ ਆ ਦੇਖ ਲਓ, ਤੁਹਾਡੇ ਸਾਹਮਣੇ ਦਾਣਾ ਪਾਇਆ ਹੋਇਆ ਔਰ ਟਰੇਨ ਦੇ ਵਿੱਚ ਪਿਆ ਨਾ, ਦੇਖੋ ਸਫਾਈ ਕਿੰਨੀ ਹੈ, ਕੋਈ ਬਿੱਠਾਂ ਤੇ ਸਮੈਲ ਆਉਂਦੀ ਪਈ ਹੈ ਤੇ ਆਪ ਬਹਿ ਜਾਈਏ ਵਿੱਚ। ਜਦੋਂ ਕਿ ਫਿਲਮੀ ਐਕਟਰ ਨੇ ਆਉਣਾ ਹੁੰਦਾ, ਸਰਮ ਨੂੰ ਸੁਣਾ ਆਉਂਦੇ ਆ ਵੀ ਮੇਰਾ ਕਬੂਤਰ ਲੈ ਕੇ ਆ, ਮੈਂ ਇੱਕ ਸ਼ੂਟ ਲੈਣਾ ਕਬੂਤਰਾਂ ਦਾ, ਤੇ ਉਦੋਂ ਫਿਲਮੀ ਐਕਟਰ ਆ ਕੇ ਮੇਰੇ ਕੋਲੋਂ ਕਬੂਤਰਾਂ ਦੇ ਸ਼ੂਟ ਲੈਂਦੇ ਆ। ਤੇ ਤੁਹਾਨੂੰ ਦਿਖਾਉਂਦਾ ਕਬੂਤਰ ਕਿੰਨਾ ਮੇਰਾ ਫਿਲਮਾਂ 'ਚ ਆਇਆ, ਮੈਂ ਉਹਦਾ ਵੀ ਦਿਖਾਉਂਦਾ ਤੁਹਾਨੂੰ।
ਕਿਹੜੀ ਕਿਹੜੀ ਫਿਲਮਾਂ 'ਚ ਤੁਹਾਡਾ ਕਬੂਤਰ ਆਏ ਆ ਜੀ?
ਇਹ ਪੰਜਾਬੀਆਂ 'ਚ ਆਏ ਆ, ਗੜਾਸਾ ਜੱਟ ਦਾ, ਇੱਕ ਹੋਰ ਸੀਗੀ ਆਪਣੀ ਡੀਸੀ ਸਾਹਿਬ ਦੇ ਦਫ਼ਤਰ ਆਪਣੇ ਇੱਥੇ ਬਣੀ ਸੀ ਜਲੰਧਰ, ਉਹਦੇ ਵਿੱਚ ਵੀ ਆਪਣੇ ਹਿੰਦੀ ਫਿਲਮ ਦਾ ਐਕਟਰ ਆਇਆ ਸੀ, ਉਹ ਵੀ ਮੇਰੀ ਫੋਟੋ ਥੱਲੇ ਹੈਗੀ, ਉਹ ਦਿਖਾਉਂਦਾ ਤੁਹਾਨੂੰ। ਤੇ ਉਹ 'ਚ ਮੇਰੇ ਲੱਕੇ ਕਬੂਤਰ ਨੇ ਕੀਤਾ ਸੀ ਕੰਮ। ਉਹ ਲੱਕਾ ਕਬੂਤਰ ਆ, ਸੋਹਣਾ ਬਹੁਤ ਲੱਗਦਾ, ਹੱਥ ਤੇ ਬਹਿ ਜਾਂਦਾ, ਤੇ ਉਹ ਜਿੱਦਾਂ ਇੱਕ ਦੂਜੇ ਦੇ ਹੱਥ 'ਚ ਭਿੱਜਣਾ ਹੁੰਦਾ ਐਕਟਰ ਨੇ ਐਕਟਰ ਨੇ, ਤੇ ਉਹ ਉੱਦਾਂ ਕਬੂਤਰ ਭਿੱਜੀਦਾ ਸੀ, ਤੇ ਉਹ ਸਾਡਾ ਕਬੂਤਰ ਫਿਲਮਾਂ 'ਚ ਵੀ ਆਇਆ ਹੋਇਆ।
ਜਦੋਂ ਪੰਜਾਬ ਸਰਕਾਰ ਵੱਲੋਂ ਕਬੂਤਰਬਾਜ਼ੀ ਤੇ ਪਾਬੰਦੀ ਲਗਾਈ ਗਈ, ਮਨ ਦੁਖੀ ਹੋਇਆ ਜੀ ਉਦੋਂ?
ਬਿਲਕੁਲ ਹੋਇਆ ਜੀ ਦੁਖੀ ਹੈ। ਕੱਲ੍ਹ ਦੇ ਮੈਂ ਸੁਣਦਾ ਹੀ ਪਿਆ ਵਾਰ-ਵਾਰ ਖਬਰਾਂ, ਮਨ ਤੇ ਇੰਨਾ ਦੁਖੀ ਹੁੰਦਾ। ਦੇਖੋ ਅਸੀਂ ਇਹਨਾਂ ਬੱਚਿਆਂ ਵਾਂਗੂ ਆਪਣੇ ਪਿਆਰ ਕਰਦੇ ਹਾਂ, ਔਰ ਮੈਂ ਬੱਚਿਆਂ ਨੂੰ ਬਾਅਦ 'ਚ ਦੇਖੀਦਾ, ਇਹਨਾਂ ਨੂੰ ਦੇਖੀਦਾ, ਇਹਨਾਂ ਨੂੰ ਦਾਣਾ ਟਾਈਮ ਸਿਰ ਪਾਈਦਾ, ਟਾਈਮ ਸਿਰ ਆ ਕੇ ਪਾਣੀ ਪਾਈਦਾ। ਦੇਖ ਲਓ ਤਾਜ਼ਾ ਪਾਣੀ ਪਾ ਗਿਆ, ਹੁਣੇ ਗਿਆ ਤੁਹਾਡੇ ਅੱਗੇ ਅੱਗੇ। ਦੇਖੋ ਇਹ ਸਾਡਾ ਇਹਨਾਂ 'ਚ ਜਾਨ ਵੱਸੀ ਪਈ ਹੈ, ਅਸੀਂ ਇਹਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ। ਜੇ ਇਹ ਸਾਡੇ ਕੋਲ ਚਲੇ ਗਏ, ਅਸੀਂ ਉਧਰ ਮਰ ਗਏ, ਤੇ ਭਗਵੰਤ ਮਾਨ ਆ ਕੇ ਬਹਿ ਕੇ ਦਰੀ ਵਿਛਾ ਕੇ ਆ ਕੇ ਅਫਸੋਸ ਕਰ ਲਵੇ ਸਾਡਾ ਸਾਡਾ ਇਹੀ ਕਰੂੰਗਾ ਆ ਕੇ, ਹੋਰ ਕੀ ਕਰੂੰਗਾ, ਮਰਿਆਂ ਨੂੰ ਆ ਕੇ ਦੇਖੂੰਗਾ। ਮੈਂ ਕਹਿੰਦਾ ਭਗਵੰਤ ਮਾਨ ਜੀ, ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ, ਸਾਡੀ ਗੇਮ ਨਹੀਂ ਇਹ ਕਰਨੀ ਚਾਹੀਦੀ, ਇਹ ਗੇਮ ਨੂੰ ਸਗੋਂ ਹੋਰ ਮਸ਼ਹੂਰ ਕਰਨਾ ਚਾਹੀਦਾ। ਤੁਸੀਂ ਲੈ ਲੈ ਕੇ ਜਾਓ ਇਹਨੂੰ ਵਰਲਡ ਲੈਵਲ ਤੇ, ਜਿੱਦਾਂ ਬਾਹਰਲੀਆਂ ਕੰਟਰੀਆਂ ਲੈ ਗਏ। ਹੁਣ ਪਾਕਿਸਤਾਨ ਆ, ਕਬੂਤਰ ਖਿਡਾਰੀ ਇੰਨੇ ਆ, ਉਹ ਗੇਮ ਨੂੰ ਆਪਣੀ ਇੰਨੀ ਮਸ਼ਹੂਰ ਕੀਤਾ ਹੋਇਆ ਇਹਨਾਂ ਨੇ।
ਮਤਲਬ ਜੇਕਰ ਕਬੂਤਰਬਾਜ਼ੀ ਪੂਰਨ ਤੌਰ ਤੇ ਬੰਦ ਹੁੰਦੀ ਹੈ, ਜਿਵੇਂ ਸਰਕਾਰ ਵੱਲੋਂ ਹੁਣ ਪਾਬੰਦੀ ਲਗਾ ਦਿੱਤੀ ਹੈ, ਬਹੁਤੇ ਕਬੂਤਰ ਕਬੂਤਰਬਾਜ਼ਾਂ ਦੇ ਮਨ ਦੇ ਵਿੱਚ ਡਰ ਹੈ ਜੇ ਅਸੀਂ ਕਿਤੇ ਬਾਜ਼ੀ ਲਾਵਾਂਗੇ ਪੁਲਿਸ ਸਾਨੂੰ ਫੜ ਲਊਗੀ। ਉਹਨਾਂ ਕਬੂਤਰਬਾਜ਼ਾਂ ਨੂੰ ਕੀ ਕਹੋਗੇ ਜੀ?
ਬਿਲਕੁਲ ਡਰੋ ਨਾ, ਡਟ ਕੇ ਆਪਣਾ ਇਹਨਾਂ ਨਾਲ ਮੁਕਾਬਲਾ ਕਰੋ, ਕੁਛ ਨਹੀਂ ਹੋਣਾ। ਇਹ ਫਰਾਡ ਆ, ਮੈਂ ਤੁਹਾਨੂੰ ਦੱਸ ਦਿੱਤਾ ਜੋ ਫਿਰ ਬਾਰ-ਬਾਰ ਦੱਸਾਂ। ਇਹ ਅੱਗੇ ਵੀ ਕਈ ਸਰਕਾਰਾਂ ਨੇ ਕੀਤਾ ਸੀਗਾ, ਕੱਖ ਨਹੀਂ ਹੋਇਆ। ਪਰ ਮੈਂ ਇਹ ਕਹਿੰਦਾ, ਨਾ ਬਾਦਲ ਸਾਹਿਬ ਦੀ ਸਰਕਾਰ ਨੇ ਕੀਤਾ, ਨਾ ਕੈਪਟਨ ਸਾਹਿਬ ਦੀ ਸਰਕਾਰ ਨੇ ਕੀਤਾ, ਨਾ ਭੱਠਲ ਦੀ ਸਰਕਾਰ ਨੇ ਨਾ ਕੀਤਾ। ਚੰਨੀ ਆਇਆ, ਚੰਨੀ ਨੇ ਵੀ ਕੀਤਾ, ਸਾਡੇ ਚੰਨੀ ਵੀ ਸਾਡੇ ਫੰਕਸ਼ਨਾਂ ਤੇ ਆਇਆ, ਹਰ ਮੁੱਖ ਮੰਤਰੀ ਆਇਆ। ਹੁਣ ਇਹ ਸਾਡੇ ਆਇਆ ਹੀ ਨਹੀਂ, ਅਸੀਂ ਕਿੱਦਾਂ ਕਹਿ ਦਈਏ ਇਹਨੂੰ? ਹਲੇ ਜਾਣਦੇ ਨਹੀਂ ਅਸੀਂ ਮੁੱਖ ਮੰਤਰੀ ਨੂੰ। ਅਸੀਂ ਇਹਦੀ ਹੈਲਪ ਜ਼ਰੂਰ ਕੀਤੀ ਹੈ ਜਦੋਂ ਇਲੈਕਸ਼ਨ ਪਹਿਲੀ ਵਾਰੀ, ਜੇ ਇਹਨਾਂ ਦੇ ਸੁਪਰੀਮੋ ਦਾ ਫੋਨ ਆਇਆ ਸੀ ਮੈਨੂੰ ਕੇਸਰੀਵਾਲ ਦਾ, ਮੈਂ ਇਹਨਾਂ ਦੀ ਹੈਲਪ ਕੀਤੀ, ਡਟ ਕੇ ਕੀਤੀ ਸੀ, ਹਲੇ ਤੱਕ ਮੇਰੇ ਕੋਲ interview ਹੈ।
ਅੱਛਾ, ਸਰਕਾਰਾਂ ਤਾਂ ਲੋਕ ਲੋਕ ਪੱਖੀ ਫੈਸਲੇ ਲੈਣ ਵਾਸਤੇ ਬਣਾਉਂਦੇ ਨੇ ਵੀ ਲੋਕਾਂ ਦੇ ਹੱਕ ਦੇ ਵਿੱਚ ਫੈਸਲੇ ਆਉਣ। ਕਬੂਤਰਬਾਜ਼ੀ ਤੇ ਪਾਬੰਦੀ ਲਾ ਕੇ ਜਾਂ ਇਹ ਇਹ ਕਹਿੰਦੇ ਨੇ ਬਹੁਤੇ ਲੋਕ ਕਿ ਸਰਕਾਰਾਂ ਲੋਕਾਂ ਦਾ ਵਿਕਾਸ ਕਰਨ ਵਾਸਤੇ ਬਣਾਈਆਂ ਜਾਂਦੀਆਂ ਨੇ, ਕਬੂਤਰਬਾਜ਼ੀ ਤੇ ਹੁਣ ਪਾਬੰਦੀ ਲਾ ਕੇ ਪੰਜਾਬ ਦਾ ਵਿਕਾਸ ਹੋਊਗਾ ਜੀ?
ਬਿਲਕੁਲ ਨਹੀਂ ਹੋਊਗਾ ਜੀ। ਇਹ ਸ਼ਾਂਤੀ ਮੰਗਦੇ ਆ, ਘਰ ਘਰ ਕਬੂਤਰ ਆ, ਇਹ ਵਿਕਾਸ ਨਹੀਂ ਹੋਊਗਾ, ਬੇੜਾ ਗਰਕ ਹੋ ਜਾਊਗਾ ਪੰਜਾਬ ਦਾ, ਇਹ ਵੀ ਦੱਸਦਾ ਤੁਹਾਨੂੰ ਮੈਂ।
ਕਿਉਂ ਘਰ ਘਰ ਕਬੂਤਰ ਐ? ਕਿਸੇ ਘਰ ਪਿੰਡ ਚਲੇ ਜਾਓ, ਸ਼ਹਿਰ 'ਚ ਚਲੇ ਜਾਓ, ਘਰ ਘਰ ਕਬੂਤਰ ਆ। ਜੇ ਤੁਸੀਂ ਜਾਣ ਮੇਰੇ ਨਾਲ ਚੱਲੋ ਤਾਂ ਹਜ਼ਾਰਾਂ ਤੁਸੀਂ ਘਰਾਂ ਦੇ ਘਰ, ਵੱਡੇ ਵੱਡੇ ਸ਼ਾਹੂਕਾਰਾਂ ਦੇ ਘਰ, ਹੁਣ ਜਿੰਨੇ ਅਖਬਾਰਾਂ ਦੇ ਮਾਲਕ ਆ ਉਹਨਾਂ ਦੇ ਘਰ ਕਬੂਤਰ ਆ। ਹੁਣ ਜਿੱਦਾਂ ਆਪਣੇ ਚਲੇ ਜਾਓ, ਉੱਤਮ ਹਿੰਦੂ ਅਖਬਾਰ ਆ, ਉਹਨੇ ਕਿੰਨੇ ਕਬੂਤਰ ਰੱਖੇ ਹੋਏ ਆ। ਫਿਰ ਆਪਣੇ ਕੋਈ ਵੀ ਲੈ ਲਓ ਅਖਬਾਰ ਵਾਲਾ ਵੱਡਾ, ਮੇਰੇ ਜਿੱਦਾਂ ਪੰਜਾਬ ਕੇਸਰੀ ਵਾਲੇ ਬੇਟੇ ਦਾ ਫੋਨ ਆਇਆ ਸੀ ਮੈਨੂੰ, ਵਿਨਾਸ਼ ਭਾਈ ਦਾ ਬੇਟੇ ਦਾ, ਕਹਿੰਦਾ ਕਬੂਤਰ ਰੱਖਣੇ ਆ। ਫਿਰ ਮੈਂ ਵਿਨਾਸ਼ ਭਾਈ ਨੂੰ ਕਿਹਾ, ਮੈਂ ਕਿਹਾ ਕਬੂਤਰ ਰੱਖਣੇ ਚਾਹੀਦੇ ਕਿ ਨਹੀਂ? ਉਹ ਕਹਿੰਦਾ ਇਹ ਬੇਟਾ ਕਹਿੰਦਾ ਚੱਲ ਦੇ ਦੇ ਇਹਨੂੰ। ਉਹ ਕਹਿ ਮੈਨੂੰ ਫੋਨ ਕੀਤਾ ਸਪੈਸ਼ਲ ਉਹਨੇ, ਮੈਂ ਕਬੂਤਰ ਦੇ ਵੀ ਦਿੰਦਾ। ਦੇਖੋ ਮੇਰੇ ਕੋਲ ਐਸਐਸਪੀਆਂ ਦੇ ਫੋਨ ਆਉਂਦੇ, ਉਹਨਾਂ ਨੇ ਵੀ ਦਿੱਤੇ ਹੋਏ ਆ। ਚੰਡੀਗੜ੍ਹੋਂ ਐਸਐਸਪੀ ਲੱਗਾ ਹੋਇਆ ਗਰੇਵਾਲ, ਉਹਨੇ ਵੀ ਕਬੂਤਰ ਰਖਾਏ ਹੋਏ ਆ। ਕਬੂਤਰ ਤੇ ਸਾਡੇ ਅਫਸਰਾਂ ਨੇ ਰੱਖੇ ਹੋਏ ਆ, ਤੇ ਇਹ ਕਹਿੰਦੇ ਕਬੂਤਰ ਛੱਡੋ, ਅਸੀਂ ਨਹੀਂ ਛੱਡ ਸਕਦੇ ਕਬੂਤਰ, ਇਹ ਸ਼ਾਂਤੀ ਦਾ ਪ੍ਰਤੀਕ ਆ, ਇਹ ਰਹਿਣ ਸਾਡੇ ਕੋਲ।
ਅੱਛਾ, ਦੋ ਹਜ਼ਾਰ ਬਾਈ ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀਗੀ, ਤੁਸੀਂ ਸਹਿਯੋਗ ਕੀਤਾ ਸੀਗਾ ਸਰਕਾਰ ਬਣਾਉਣ 'ਚ ਜੀ?
ਬਿਲਕੁਲ ਕੀਤਾ ਸੀ।
ਕਦੇ ਸੋਚਿਆ ਸੀ ਕਿ ਸਰਕਾਰ ਬਣਨ ਤੋਂ ਬਾਅਦ ਸਾਡੀਆਂ ਕਬੂਤਰਬਾਜ਼ੀਆਂ ਤੇ ਜਾਂ ਕਬੂਤਰਬਾਜ਼ੀ ਤੇ ਪਾਬੰਦੀ ਲੱਗ ਜੂਗੀ ਜੀ?
ਨਹੀਂ, ਬਿਲਕੁਲ ਨਹੀਂ ਸੋਚਿਆ ਇਹ, ਜ਼ਿੰਦਗੀ 'ਚ ਨਹੀਂ ਸੋਚਿਆ। ਇਹ ਜਿੱਦਾਂ ਦੀ ਪਾਬੰਦੀ ਇਹਨਾਂ ਨੇ ਲਾਤੀ, ਇਹਨੇ ਸਾਡਾ ਬੇੜਾ ਗਰਕ ਕਰ ਦਿੱਤਾ। ਅਸੀਂ ਕਹਿੰਦੇ ਇਹ ਸਰਕਾਰ ਗਾਂਹ ਤੋਂ ਦੇਖੋ ਸਤਾਈ ਤੋਂ ਬਾਅਦ ਤੋਂ ਕੀ ਹਾਲ ਹੋਣਾ ਇਹਦਾ। ਮੈਂ ਕਹਿੰਦਾ ਲੱਭੂਗੇ ਕਿੱਥੇ ਗਏ ਅਸੀਂ। ਇਹ ਮੈਂ ਤੁਹਾਨੂੰ ਕਹਿੰਦਾ ਜੋ ਇਹ ਜੇ ਸਾਡੇ ਕਬੂਤਰਬਾਜ਼ੀ ਪਬਲਿਕ ਕਰਨਗੇ, ਜਿੱਦਾਂ ਸਾਥ ਦੇਣਗੇ, ਜੇ ਇਦਾਂ ਹੀ ਕਰਦੇ ਰਹੇ ਤੇ ਫਿਰ ਜਾਂਦੇ ਲੱਗਣਗੇ। ਅਸੀਂ ਵੀ ਇਹਨਾਂ ਨੂੰ ਪਿਆਰ ਕਰਦੇ ਹਾਂ, ਅਸੀਂ ਇਹਨਾਂ ਨਾਲ।
ਤੇ ਕਬੂਤਰਬਾਜ਼ਾਂ ਦਾ ਪੰਗਾ ਮਹਿੰਗਾ ਪੈਂਦਾ ਜੀ?
ਬਹੁਤ ਮਹਿੰਗਾ ਪੈਂਦਾ। ਹਜ਼ਾਰਾਂ ਕਬੂਤਰ ਖਿਲਾੜੀ ਆ, ਹਜ਼ਾਰਾਂ ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਸੌ ਤਾਂ ਆਮ ਲਾ ਲਓ ਤੁਸੀਂ। ਇਸ ਵੇਲੇ ਸਾਡਾ ਮੁਕਾਬਲਾ ਕਿਤੇ ਹੁੰਦਾ ਨਾ, ਹਜ਼ਾਰਾਂ ਕਬੂਤਰ ਖਿਲਾੜੀ ਜਾਂਦਾ ਵਾ, ਤੇ ਫੰਕਸ਼ਨ ਵੱਡੇ ਵੱਡੇ ਹੁੰਦੇ ਆ ਕਬੂਤਰਾਂ ਦੇ। ਇਹ ਕੋਈ ਮਾੜੇ ਮੋਟੇ ਨਹੀਂ ਕਬੂਤਰਬਾਜ਼ੀ ਦੇ ਫੰਕਸ਼ਨ ਹੁੰਦੇ।
ਬਿਲਕੁਲ, ਤਾਂ ਇੱਕ ਵਾਰ ਆਪਾਂ ਕਬੂਤਰ ਜ਼ਰੂਰ ਦੇਖਦੇ ਆਂ। ਇਹ ਇੱਧਰ ਅੱਗੇ ਹੋ ਕੇ ਆਪਣੇ ਕਬੂਤਰ ਜ਼ਰੂਰ ਦਿਖਾ ਦਿਓ। ਇਹ ਭਾਈ ਸਾਹਿਬ ਕਹਿੰਦੇ ਵੀ ਸਾਡੇ ਅਨੇਕਾਂ ਕਬੂਤਰ ਫਿਲਮਾਂ ਦੇ ਵਿੱਚ ਆਏ ਨੇ, ਤਾਂ ਕਰੋੜਾਂ ਰੁਪਈਆਂ ਦੀ ਕੀਮਤ ਹੈ ਇਸ ਕਬੂਤਰ ਦੀ। ਤਾਂ ਹੋਰ ਵੀ ਕਬੂਤਰ ਇੱਧਰਲੇ ਪਾਸੇ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਅੰਦਰ ਇੱਕ ਵਾਰ ਜ਼ਰੂਰ ਦਿਖਾ ਦਿਓ ਅੱਗੇ ਨੂੰ ਹੋ ਕੇ ਕਿ ਵੱਡੀ ਗਿਣਤੀ ਦੇ ਵਿੱਚ ਇਹ ਭਾਈ ਸਾਹਿਬ ਹੁਣੀ ਜਲੰਧਰ ਦੇ ਰਹਿਣ ਵਾਲੇ ਨੇ, ਸਰਵਣ ਸਿੰਘ ਇਹਨਾਂ ਦਾ ਨਾਮ ਹੈ, ਤਾਂ ਵਰਲਡ ਚੈਂਪੀਅਨ ਨੇ ਇਹ ਕਬੂਤਰਬਾਜ਼ੀ ਦੇ ਮੁਕਾਬਲੇ ਦੇ ਵਿੱਚ। ਅਮਰੀਕਾ ਤੋਂ ਜਿਸ ਤਰੀਕੇ ਦੇ ਨਾਲ ਇਹ ਦੱਸਦੇ ਨੇ ਕਿ ਅਮਰੀਕਾ ਦੀ ਧਰਤੀ ਤੇ ਵੀ ਇਹਨਾਂ ਦੇ ਕਬੂਤਰ ਦਾ ਸੱਤ ਕਰੋੜ ਰੁਪਏ ਦਾ ਜਿਹੜਾ ਰੇਟ ਲੱਗ ਚੁੱਕਿਆ ਹੈ, ਤਾਂ ਇਹਨਾਂ ਨੇ ਕਬੂਤਰ ਨਹੀਂ ਦਿੱਤੇ। ਤਾਂ ਕਬੂਤਰ ਆਪਾਂ ਅੱਗੇ ਹੋ ਕੇ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ ਕਿ ਜਿਹੜੇ ਕਬੂਤਰ ਫਿਲਮਾਂ ਦੇ ਵਿੱਚ ਆਏ ਨੇ, ਉਹ ਵੀ ਕਬੂਤਰ ਅੱਗੇ ਹੋ ਕੇ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ। ਬਿਲਕੁਲ, ਤੇ ਇਹ ਕਬੂਤਰ ਨੇ ਜੀ ਇਹਨਾਂ ਦੇ। ਇਹ ਕਬੂਤਰ ਆਪਣੇ ਬੱਚਿਆਂ ਦੇ ਵਾਂਗੂ ਇਹ ਪਾਲਦੇ ਨੇ। ਤਾਂ ਮਨ ਇਹਨਾਂ ਦਾ ਦੁਖੀ ਹੋਇਆ, ਜਿਵੇਂ ਪੰਜਾਬ ਦੇ ਵਿੱਚ ਪਸ਼ੂ ਪਾਲਣ ਵਿਭਾਗ ਵੱਲੋਂ ਜਿਹੜੀ ਪਾਬੰਦੀ ਲੱਗੀ ਹੈ ਕਬੂਤਰਬਾਜ਼ੀ ਤੇ, ਉਸ ਨੂੰ ਲੈ ਕੇ ਪੰਜਾਬ ਦੇ ਜਿਹੜੇ ਅਨੇਕਾਂ ਕਬੂਤਰਬਾਜ਼ ਨੇ ਉਹ ਪਰੇਸ਼ਾਨ ਨੇ। ਤਾਂ ਅੰਤ ਦੇ ਵਿੱਚ ਭਾਈ ਸਾਹਿਬ ਹੋਣਾ ਤੋਂ ਸੁਨੇਹਾ ਜ਼ਰੂਰ ਲੈਂਦੇ ਆ। ਤੇ ਸਰਵਣ ਸਿੰਘ ਜੀ, ਪੰਜਾਬ ਸਰਕਾਰ ਨੂੰ, ਪਸ਼ੂ ਪਾਲਣ ਵਿਭਾਗ ਨੂੰ ਕੀ ਸੁਨੇਹਾ ਦਿਓਗੇ ਜੀ?
ਬਿਲਕੁਲ ਗਲਤ ਕਹਿ ਰਹੇ ਆ ਜੀ। ਇਹ ਗੇਮ ਨੂੰ ਮਸ਼ਹੂਰ ਆ ਗੇਮ, ਇਹ ਗੇਮ ਨੂੰ ਨਹੀਂ ਕਰਨਾ ਚਾਹੀਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਗਵੰਤ ਸਰਕਾਰ ਨੂੰ ਵੀ ਇਹ ਗੇਮ ਨਾਲ ਸਾਡੇ ਨਾਲ ਪਿਆਰ ਕਰਨ, ਤੇ ਅਸੀਂ ਕਬੂਤਰਾਂ ਨਾਲ ਪਿਆਰ ਬਹੁਤ ਕਰਦੇ ਹਾਂ। ਇਹ ਸ਼ਾਂਤੀ ਦੇ ਪ੍ਰਤੀਕ ਆ, ਤੇ ਹਰ ਜਗ੍ਹਾ ਅਸੀਂ ਛੱਡਦੇ ਹਾਂ ਇਹਨਾਂ ਨੂੰ। ਕੋਈ ਮਿਨਿਸਟਰ ਵੱਡਾ ਆਉਂਦਾ ਤੇ ਅਸੀਂ ਛੱਡਦੇ ਹਾਂ।
ਇਹ ਕਬੂਤਰ ਜਿਹੜਾ ਹੱਥ 'ਚ ਫੜਿਆ ਫਿਲਮਾਂ 'ਚ ਆਇਆ ਜੀ?
ਇਹ ਭਾਈ ਕਬੂਤਰ ਮੇਰਾ ਬੜੀਆਂ ਫਿਲਮਾਂ 'ਚ ਆਇਆ। ਇਹ ਲੱਕਾ ਕਬੂਤਰ ਆ, ਦੇਖੋ ਕਿੱਡਾ ਸੋਹਣਾ ਵਾ। ਇਹ ਕਬੂਤਰ ਨੇ ਹਿੰਦੀ ਫਿਲਮਾਂ 'ਚ ਵੀ ਕੰਮ ਕੀਤਾ, ਪੰਜਾਬੀ ਫਿਲਮਾਂ 'ਚ ਵੀ ਕੰਮ ਕੀਤਾ। ਇਹ ਕਬੂਤਰ ਮੇਰਾ ਬਹੁਤ ਜ਼ਿਆਦਾ ਫਿਲਮਾਂ 'ਚ ਕੰਮ ਕਰ ਸਕਦਾ।
ਬਿਲਕੁਲ, ਤਾਂ ਬਿਲਕੁਲ ਆਜੋ ਭਾਈ ਸਾਹਿਬ, ਬਾਹਰ ਆਜੋ। ਤੇ ਇਹ ਇਹਨਾਂ ਦੇ ਕਬੂਤਰ ਨੇ, ਜਿਵੇਂ ਦੱਸਿਆ ਬਾਈ ਜੀ ਹੁਣਾਂ ਨੇ ਕਿ ਫਿਲਮਾਂ ਦੇ ਵਿੱਚ ਇਹਨਾਂ ਦੇ ਇਹ ਕਬੂਤਰ ਆਏ ਨੇ, ਤਾਂ ਕਰੋੜਾਂ ਦੀ ਕੀ ਕੀਮਤ ਦੇ ਇਹਨਾਂ ਦੇ ਕੋਲ ਕਬੂਤਰ ਨੇ। ਤਾਂ ਪੰਜਾਬ ਸਰਕਾਰ ਵੱਲੋਂ ਜਿਹੜੀ ਪਾਬੰਦੀ ਲਗਾਈ ਗਈ ਹੈ ਕਬੂਤਰਬਾਜ਼ੀ ਤੇ, ਜਾਂ ਪਸ਼ੂ ਪਾਲਣ ਵਿਭਾਗ ਵੱਲੋਂ ਇਸ ਕਬੂਤਰਬਾਜ਼ੀ ਨੂੰ ਜਿਹੜਾ ਬੰਦ ਕੀਤਾ ਗਿਆ ਹੈ, ਪਾਬੰਦੀ ਲਗਾਈ ਹੈ, ਇਸ ਨੂੰ ਲੈ ਕੇ ਇਹਨਾਂ ਕਬੂਤਰਬਾਜ਼ਾਂ ਦੇ ਮਨ ਦੇ ਵਿੱਚ ਰੋਸ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਸਿੱਧੇ ਤੌਰ ਤੇ ਇਹਨਾਂ ਨੇ ਇਹੀ ਕਿਹਾ ਹੈ ਕਿ ਕਬੂਤਰਬਾਜ਼ੀ ਤੇ ਪਾਬੰਦੀ ਨਾ ਲਗਾਈ ਜਾਏ। ਅੰਤ ਦੇ ਵਿੱਚ ਭਾਈ ਸਾਹਿਬ ਹੋਣਾ ਤੋਂ ਮੈਸੇਜ ਜ਼ਰੂਰ ਜਾਣਦੇ ਆ ਕਿ ਮੈਸੇਜ ਕੀ ਦੇਣਾ ਚਾਹੁੰਦੇ ਨੇ। ਪੰਜਾਬ ਦੇ ਜਿਹੜੇ ਵੱਖੋ ਵੱਖਰੇ ਪਿੰਡਾਂ ਸ਼ਹਿਰਾਂ ਦੇ ਤੁਹਾਨੂੰ ਲੋਕ ਦੇਖ ਰਹੇ ਨੇ, ਕਬੂਤਰਬਾਜ਼ੀ ਤੇ ਲੱਗੀ ਪਾਬੰਦੀ ਨੂੰ ਲੈ ਕੇ ਜਿਨ੍ਹਾਂ ਦੇ ਮਨ ਦੇ ਵਿੱਚ ਡਰ ਹੈ ਕਿ ਜੇਕਰ ਅਸੀਂ ਕਬੂਤਰਬਾਜ਼ੀ ਕਰਾਂਗੇ ਸਾਡੇ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜੀ?
ਬੇਟੇ, ਪਹਿਲੀ ਗੱਲ ਤਾਂ ਡਰਨਾ ਹੀ ਚਾਹੀਦਾ। ਗੌਰਮੈਂਟਾਂ ਕਹਿੰਦੀਆਂ ਹੁੰਦੀਆਂ, ਕੁਛ ਨਹੀਂ ਕਰਦੀਆਂ, ਇਹ ਸਾਨੂੰ ਖੱਜਲ ਖਰਾਬ ਕਰਦੀਆਂ। ਸਿੱਧੀ ਗੱਲ ਦੱਸਾਂ, ਇਹ ਸ਼ਾਂਤੀ ਦਾ ਪ੍ਰਤੀਕ ਕਬੂਤਰ ਆ। ਨਾ ਕਿਸੇ ਕਿਸੇ ਅਫਸਰ ਦੇ ਘਰੋਂ ਮੰਗਣ ਜਾਂਦੇ ਆ ਵੀ ਸਾਡੇ ਕਬੂਤਰਾਂ ਨੂੰ ਦਾਣਾ ਪਾ ਦੇ। ਤੀਹ ਰੁਪਏ ਕਿਲੋ ਕਣਕ ਐ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਚ ਹੋਈ ਹੈ ਇੰਨੀ ਮਹਿੰਗੀ ਕਣਕ, ਇੰਨੀ ਸਰੋਂ ਮਹਿੰਗੀ ਹੈ। ਬਾਜਰਾ ਕੀ ਭਾਅ ਆ? ਅਸੀਂ ਉਹ ਵੀ ਲਿਆ ਕੇ ਪਾਉਂਦੇ ਆ, ਸਰੋਂ ਵੀ ਪਾਉਂਦੇ ਆ, ਮੱਕੀ ਵੀ ਪਾਉਂਦੇ ਆ, ਛੋਲੇ ਵੀ ਪਾਉਂਦੇ ਆ, ਤੇ ਇਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਰੱਖਦੇ ਆ। ਬਿਲਕੁਲ ਜਿਸ ਜਿਹੜੇ ਬੰਦੇ ਨੇ ਕੀਤਾ ਵੀ ਕਬੂਤਰਬਾਜੀ ਗੇਮ ਇਦਾਂ ਹੋ ਜੂਗੀ, ਮੈਂ ਕਹਿੰਦਾ ਬਿਲਕੁਲ ਗਲਤ ਆ। ਇਹ ਜਿਨ੍ਹਾਂ ਅਸੀਂ ਮਰਦੇ ਨਹੀਂ, ਉਹਨਾਂ ਦੀ ਸਾਡੇ ਕੋਲ ਹੈ। ਜੇ ਮਰ ਗਿਆ ਤੇ ਫੇਰ ਰੱਬ ਹੀ ਰੱਖਾ ਵਾ। ਅਸੀਂ ਇਹਨਾਂ ਨੂੰ ਪਿਆਰ ਬਹੁਤ ਜ਼ਿਆਦਾ ਕਰਦੇ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
Thank you ਜੀ। ਮੈਂ ਇਹ ਵੀ ਭਾਈ ਦੱਸਣ ਲੱਗਾ, ਕਿਸੇ ਕਬੂਤਰ ਖਿਲਾੜੀ ਨੇ ਅੱਜ ਤਾਈਂ ਰਾਸ਼ਟਰਪਤੀ ਅਵਾਰਡ ਨਹੀਂ ਦਿੱਤਾ, ਮੈਂ ਰਾਸ਼ਟਰਪਤੀ ਅਵਾਰਡ ਵੀ ਲੈ ਚੁੱਕਾ ਹਾਂ।
ਜੀ।
ਦੋ ਰਾਸ਼ਟਰਪਤੀਆਂ ਕੋਲ ਅਵਾਰਡ ਲਿੱਤੇ ਹੋਏ ਆ।
ਅੱਛਾ ਜੀ।
ਮੈਂ ਨਾਂ ਨਹੀਂ ਜ਼ਿਆਦਾ ਆਉਂਦੇ ਤੇ ਉਹ ਤੁਹਾਨੂੰ ਮੈਂ ਫੋਟੋਆਂ ਦਿਖਾਉਣਾ ਥੱਲੇ। ਤੇ ਦੇਖੋ, ਰਾਸ਼ਟਰਪਤੀ ਲਾਣਾ ਅਵਾਰਡ ਕਬੂਤਰਬਾਈ 'ਚ, ਤੇ ਸੋ ਇਹ ਭਗਵੰਤ ਮਾਨ ਨੂੰ ਸਾਡੀ ਸ਼ੋਭਾ ਕਰਨੀ ਚਾਹੀਦੀ ਆ ਤੇ ਕਬੂਤਰਬਾਈ ਸਾਡੀ ਗੇਮ ਖਤਮ ਕਰਨ ਡਿਆ। ਮੈਂ ਉਹਨੂੰ ਭਗਵੰਤ ਮਾਨ ਨੂੰ ਬੇਨਤੀ ਕਰਦਾ, ਇਹ ਸਾਡੀ ਗੇਮ ਦੀ ਸ਼ੋਭਾ ਕਰ ਸਕੋ ਵੀ ਦੇਖੋ, ਐਡੇ ਕਬੂਤਰ ਖਿਲਾੜੀਆਂ ਅਸੀਂ ਨਾਂ ਬਣਾਇਆ ਕਬੂਤਰਬਾਈ 'ਚ, ਇਸ ਵੇਲੇ ਬੁਲੰਦੀਆਂ ਛੂੰਹਦੇ ਪਏ ਆ, ਹਰ ਜਗ੍ਹਾ ਨਾਂ ਸਾਡਾ ਬੋਲਦਾ। ਸਰਵਨ ਸਿੰਘ ਜਲੰਧਰ ਦਾ ਵਰਲਡ ਚੈਂਪੀਅਨ ਕਲੇਰ, ਮੇਰੀ ਕਾਸਟ ਹੈਗੀ ਕਲੇਰ, ਸਰਵਨ ਸਿੰਘ ਕਲੇਰ, ਤੇ ਇਹ ਬੱਚਾ ਬੱਚਾ ਜਾਣਦਾ। ਦੇਖੋ, ਮੈਂ ਸਾਰੀਆਂ ਅਖਬਾਰਾਂ 'ਚ ਆ ਚੁੱਕਾ, ਸਾਰਿਆਂ ਚੈਨਲਾਂ ਤੇ ਆ ਚੁੱਕਾ ਕਿ ਕਬੂਤਰਬਾਈ ਨੇ ਲਿਆਂਦਾ ਮੈਨੂੰ।
ਬਿਲਕੁਲ।
ਇੱਕ ਮੈਨੂੰ ਕੌਣ ਜਾਣਦਾ ਸੀ? ਮੈਨੂੰ ਕੁੱਤੇ ਵੀ ਨਹੀਂ ਜਾਣਦੇ ਸੀਗੇ ਉਦੋਂ, ਭਗਵੰਤ ਮਾਨ ਵੀ ਨਹੀਂ ਮੈਨੂੰ ਜਾਣਦਾ ਹੋਣਾ, ਸਿੱਧੀ ਗੱਲ ਦੱਸਾਂ। ਹੁਣ ਇਹਨਾਂ ਦਾ ਸ੍ਰੀ ਕੀ ਆ, ਮੈਨੂੰ ਉਹ ਵੀ ਜਾਣਦਾ ਮੈਨੂੰ। ਕੇਜਰੀਵਾਲ ਨੇ ਸਪੈਸ਼ਲ ਮੈਨੂੰ ਰਿਕਾਰਡਿੰਗ ਪਾਈ, ਰਿਕਾਰਡਿੰਗ ਕਰਕੇ ਸਰਵਨ ਸਿੰਘ ਜੀ ਸਾਡੀ ਮਿਹਨਤ ਕਰਨੀ ਹੈ, ਤੇ ਮੈਂ ਉਦੋਂ ਮਿਹਨਤ ਇਹਨਾਂ ਪਿੱਛੇ ਕੀਤੀ, ਹਰ ਬੱਚੇ ਨੂੰ ਕਿਹਾ, ਹਰ ਕਬੂਤਰ ਖਿਡਾਰੀ ਨੂੰ ਕਿਹਾ ਵੀ ਇਹਨਾਂ ਨੂੰ ਵੋਟਾਂ ਪਾਉਣੀਆਂ।
ਅੱਜ ਪਛਤਾਵਾ ਹੋ ਰਿਹਾ ਜੀ?
ਅੱਜ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ, ਬਹੁਤ ਜ਼ਿਆਦਾ ਅਸੀਂ ਰੋਂਦੇ ਪਏ ਹਾਂ ਇਸ ਵੇਲੇ ਵੀ ਇਹ ਗਲਤ ਕੀਤਾ ਇਹਨਾਂ ਨੇ, ਇਹਨਾਂ ਨੂੰ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਆਪਣਾ ਜੋ ਵੀ ਬਿਆਨ ਹੈ ਇਹ ਵਾਪਸ ਲੈ ਲੈਣ।
ਠੀਕ ਹੈ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਰਵਣ ਸਿੰਘ ਕਬੂਤਰਬਾਜ਼, ਤਾਂ ਇਹਨਾਂ ਨੇ ਆਪਣੇ ਵਿਚਾਰ ਰੱਖੇ। ਤਾਂ ਪੰਜਾਬ ਦੇ ਵਿੱਚ ਕਬੂਤਰਬਾਜ਼ੀ ਤੇ ਲੱਗੀ ਪਾਬੰਦੀ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।